ਮੈਨੂੰ ਆਪ ਨਹੀਂ ਪਤਾ ਜਿਸ ਹਿਸਾਬ ਨਾਲ ਇਹ ਮੇਰੇ ਤੇ ਰੇਪ ਕੇਸ ਪਾ ਰਹੇ ਹੈ, ਮੈਨੂੰ ਆਪ ਨਹੀਂ ਪਤਾ ਮੈਂ ਕਿੰਨੇ ਰੇਪ ਕਰਤੇ। ਇੱਡਾ ਕਿੱਡਾ ਕੁ ਮੈਂ ਸ਼ਕਤੀਮਾਨ ਹੈ, ਮੈਂ ਵਿਆਹ ਮੇਰਾ ਬੰਦਾ, ਦੋ ਗਨਮੈਨ ਮੈਨੂੰ ਮਿਲੇ ਹੋਏ ਆ। ਹਾਈ- ਮਾਨਯੋਗ ਹਾਈ ਕੋਰਟ ਵੱਲੋਂ, Punjab ਹਾਈ ਕੋਰਟ ਵੱਲੋਂ ਮੈਨੂੰ ਗਨਮੈਨ ਮਿਲੇ ਹੋਏ, ਮੇਰੀ ਵਾਈਫ ਨੂੰ ਗਨਮੈਨ ਮਿਲੇ ਹੋਏ। ਚੌਵੀ ਘੰਟੇ ਅਸੀਂ ਪੁਲਿਸ ਕਸਟਡੀ 'ਚ ਹੈ। ਐਸਐਚਓ ਜਦੋਂ ਐਫ ਆਈ ਆਰ ਦਰਜ ਕਰ ਰਿਹਾ ਤੇ ਉਹਨੇ ਇੱਕ ਵਾਰ ਵੀ ਕੁੜੀ ਨੂੰ ਬਰੀਫ ਨਹੀਂ ਕੀਤਾ, ਸਰਬਜੀਤ ਸਨ ਆਫ ਜਾਂ ਫਿਰ ਐਡਰੈਸ, ਸਿੱਧਾ ਹੀ ਨਾਮਾਂ ਦੇ ਉੱਪਰ ਐਫ ਆਈ ਆਰ ਦਰਜ ਕਰਤੀ ਸਰ। ਕਿੱਡੀ ਮਤਲਬ ਧੱਕਾਸ਼ਾਹੀ ਹੈ ਜੀ।
ਜਿਸ ਦਿਨ ਦਾ ਬਜਿੰਦਰ ਅੰਦਰ ਗਿਆ, ਸਾਡੇ ਤੇ ਕਈ ਝੂਠੀਆਂ ਕੰਪਲੇਂਟਾਂ ਵੀ ਹੋਰ ਵੀ ਹੋਈਆਂ। ਇਹ ਤਾਂ ਐਫ ਆਈ ਆਰ ਦਰਜ ਹੋ ਗਈ ਨਾ, ਹੋਰ ਵੀ ਕਾਫੀ ਝੂਠੀਆਂ ਕੰਪਲੇਂਟਾਂ ਹੋਈਆਂ, ਹੋਰ ਵੀ ਸਾਨੂੰ ਕਾਫੀ ਹਰਾਸਮੈਂਟ ਕੀਤਾ ਜਾ ਰਿਹਾ।
जो बेल जो एड्रेस लिखा वो भी गलत लिखा ना, इसकी जो बेल का लगा है।
ਹੁਣ ਤਾਂ ਮੇਰਾ ਵੀ ਰੋਲ ਦਿਖਾਤਾ ਕਿ ਇਹਦੇ ਕੋਲ ਹਥਿਆਰ ਹੈ, ਇਹਨੇ ਕਨਪੱਟੀ ਤੇ ਬੰਦੂਕ ਰੱਖੀ, ਫਿਰ ਇਹਨੇ ਸਰਬਜੀਤ ਨੂੰ ਕਿਹਾ ਕਿ ਇਹਦੇ ਨਾਲ ਗਲਤ ਕੰਮ ਕਰ, ਇਸ ਤਰੀਕੇ ਨਾਲ।
ਤੁਸੀਂ ਉਸ ਦਰਿੰਦਗੀ ਦੇ ਖਿਲਾਫ ਲੜੇ, ਉਸ ਪਖੰਡੀ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ, ਡਟ ਕੇ ਲੜਾਈ ਲੜੀ। ਅੱਜ ਤੁਹਾਡਾ ਹੀ ਉਸ ਤਰ੍ਹਾਂ ਦੇ ਕੇਸ ਦੇ ਵਿੱਚ ਤੁਹਾਡਾ ਵੀ ਨਾਮ ਜੋੜ ਦਿੱਤਾ ਗਿਆ, ਤੁਹਾਡੇ ਖਿਲਾਫ ਵੀ ਐਫ ਆਈ ਆਰ ਦਰਜ।
ਹੁਣ ਉਸ ਬੰਦੇ ਨੇ ਕੋਈ ਹੋਰ ਕੁੜੀ ਪਲਾਂਟ ਕਰ ਲਈ, ਫਿਰ ਉਹਨੇ ਪਹਿਲਾਂ ਚੰਡੀਗੜ੍ਹ ਕੁੜੀ ਪਲਾਂਟ ਕੀਤੀ ਸੀ, Punjab 'ਚ ਨਹੀਂ ਵਸ ਚੱਲਿਆ, ਚੰਡੀਗੜ੍ਹ 'ਚ ਨਹੀਂ ਵਸ ਚੱਲਿਆ, ਹੁਣ ਮੰਡੀ ਹਿਮਾਚਲ ਦੇਖੋ ਕਿੰਨਾ ਡਿਫਰੈਂਸ ਹੈ ਚੰਡੀਗੜ੍ਹ ਤੋਂ ਲੈ ਕੇ ਉੱਥੇ ਤੱਕ, ਬੰਦੇ ਨੂੰ ਜਾਣ ਦਾ ਆਉਣ ਦਾ ਟਾਈਮ ਲੱਗਦਾ, ਟੋਲ ਪਲਾਜ਼ਾ ਪੈਂਦੇ ਰਸਤੇ ਵਿੱਚ। ਇੰਨਾ ਮੈਨੂੰ ਸਮਝ ਨਹੀਂ ਆਉਂਦੀ, ਪੁਲਿਸ ਦੀ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਕਿਸ ਬਿਹੇਵ ਤੇ ਐਫ ਆਈ ਆਰ ਦਰਜ ਕਰ ਰਹੇ ਹੋ?
ਕੀ ਪੈਸਿਆਂ ਦਾ ਆਫਰ ਹੈ? ਕਿੰਨੇ ਲੱਖ ਦਾ, ਕਿੰਨੇ ਕਰੋੜ ਦਾ?
ਸਾਨੂੰ ਉਹ ਕਰੋੜਾਂ ਦਾ ਹੀ ਆਫਰ ਕਰ ਰਹੇ। ਸਾਡੇ ਵਕੀਲ ਸਾਹਿਬ ਨੂੰ ਵੀ ਕਾਫੀ ਫੋਨਸ ਆ ਰਹੇ, ਇਹਨਾਂ ਨੂੰ ਕਾਫੀ ਫੋਨਸ ਤਾਂ ਸਮਝੌਤੇ ਵਾਸਤੇ ਆ ਵੀ ਰਹੇ ਆ, ਥ੍ਰੈਟ ਵਾਸਤੇ ਵੀ ਕਾਲ ਆ ਰਹੇ ਆ ਕਿ ਅਸੀਂ ਇਹਨਾਂ ਨੂੰ ਫਸਾਵਾਂਗੇ ਜਾਂ ਕਿਸ ਤਰ੍ਹਾਂ।
ਕੋਰਟ ਦੇ ਵਿੱਚ ਚੈਲੰਜ ਕਰਨ ਜਾ ਰਹੇ ਹੋ?
ਬਿਲਕੁਲ, ਅਸੀਂ ਕੋਰਟ ਚ ਨੂੰ ਅੱਜ being Sunday we can't do anything, tomorrow onwards we are going to move.
ਤੁਸੀਂ ਐਫ ਆਈ ਆਰ ਦਰਜ ਕਰਤੀ, ਕੁੜੀ ਨੂੰ ਅਸੀਂ ਜਾਣਦੇ ਨਹੀਂ। ਹੁਣ ਕਹਿੰਦੇ ਕਿ ਕੁੜੀ ਜਿਸ ਐਡਰੈਸ ਤੋਂ ਕੁੜੀ ਦਾ ਮਤਲਬ ਕਿ ਕੰਪਲੇਂਟ ਆਈ ਸੀ, ਉਹ ਕੁੜੀ ਉੱਥੇ ਰਹਿੰਦੀ ਨਹੀਂ।
ਪਲੈਨਿੰਗ ਖੇਲੀ, ਆਪਣਾ ਹੀ ਵਕੀਲ ਕੀਤਾ, ਆਪਣਾ ਹੀ ਵਕੀਲ ਕਰਕੇ ਵਕਾਲਤਨਾਮਾ ਆਪ ਹੀ ਸਾਈਨ ਕਰਕੇ ਆਪ ਹੀ ਐਫੀਡੇਵਿਟ ਕਰਕੇ ਬੇਲ 'ਚ ਮੇਰਾ ਆਧਾਰ ਕਾਰਡ ਲਾਤਾ ਤੇ ਮੇਰੀ ਘਰ ਵਾਲੀ ਦਾ ਆਧਾਰ ਕਾਰਡ ਲਾਤਾ ਤੇ ਮੇਰੀ ਬੇਲ ਰਿਜੈਕਟ ਕਰਵਾਤੀ। ਮੇਰੇ ਤਾਂ ਕੋਰਟ ਜਾਣ ਦੇ ਵੀ ਰਸਤੇ ਬੰਦ ਕਰਵਾਤੇ ਇਹਨਾਂ ਨੇ।
ਬਲਾਤਕਾਰ ਦੇ ਕੇਸ ਦੇ ਵਿੱਚ ਪਾਸਟਰ ਬਜਿੰਦਰ ਨੂੰ ਸਜ਼ਾ ਕਰਵਾਉਣ ਵਾਲੀ ਮਹਿਲਾ ਦੇ ਪਤੀ ਦੇ ਖਿਲਾਫ ਇੱਕ ਹਿਮਾਚਲ ਦੇ ਵਿੱਚ ਐਫ ਆਈ ਆਰ ਹੋਈ ਆ, ਮੰਡੀ ਦੇ ਵਿੱਚ ਗੈਂਗ ਰੇਪ ਦੀ। ਉਸ ਦੇ ਦੌਰਾਨ ਕਿਹੜੀਆਂ-ਕਿਹੜੀਆਂ ਗੱਲਾਂ ਉਸ ਐਫ ਆਈ ਆਰ ਦੇ ਵਿੱਚ ਲਿਖੀਆਂ ਹੋਈਆਂ ਨੇ। ਕੱਲ੍ਹ ਇਹਨਾਂ ਦੇ ਖਰੜ ਘਰ ਦੇ ਵਿੱਚ ਹਿਮਾਚਲ ਪੁਲਿਸ ਦੇ ਵੱਲੋਂ ਰੇਡ ਵੀ ਕੀਤੀ ਗਈ ਹੈ ਗ੍ਰਿਫਤਾਰੀ ਦੇ ਲਈ। ਸਾਡੇ ਨਾਲ ਨੇ ਸਰਬਜੀਤ ਉਰਫ ਰੌਕੀ, ਉਹਨਾਂ ਦੀ ਪਤਨੀ ਵੀ ਸਾਡੇ ਨਾਲ ਨੇ, ਵਕੀਲ ਸਮਿਤ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਇਹ ਐਫ ਆਈ ਆਰ ਦਰਜ ਕੀਤੀ ਗਈ। ਪਹਿਲਾਂ ਦੱਸੋ, ਜਿਹੜੀ ਮੰਡੀ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ, ਕੀ ਬੇਸ ਬਣਾਇਆ ਗਿਆ? ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਸ ਦੇ ਵਿੱਚ ਇਹ ਇਹ ਕਿਹਾ ਗਿਆ ਵੀ ਇੱਕ ਕੁੜੀ ਨੂੰ ਤੁਸੀਂ ਨੇ ਛੇ ਫੇਸ ਤੋਂ ਚੱਕਿਆ, ਉਸ ਤੋਂ ਬਾਅਦ ਮੰਡੀ ਵਿੱਚ ਲਿਜਾ ਕੇ ਤੁਹਾਡੀ ਘਰਵਾਲੀ ਵੀ ਨਾਲ ਸੀ, ਉਹਨਾਂ ਨੇ ਉਹਨਾਂ ਦੇ ਕੰਨ ਤੇ ਪਿਸਤੌਲ ਰੱਖਿਆ, ਉਸ ਤੋਂ ਬਾਅਦ ਗੈਂਗ ਰੇਪ ਕੀਤਾ।
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਆਪਣਾ ਸਮਾਂ ਕੱਢ ਕੇ ਇੱਥੇ ਆਏ। ਤੇ ਕੱਲ੍ਹ ਤਕਰੀਬਨ ਨੌ ਕੁ ਵਜੇ ਦੀ ਗੱਲ ਹੈ, ਨੌ ਕੁ ਵਜੇ ਚਾਰ ਪੰਜ ਪੁਲਿਸ ਵਾਲੇ ਆਏ, ਸਿੱਧਾ ਹੀ ਕਹਿੰਦੇ ਤੁਹਾਡੀ ਬੇਲ ਰਿਜੈਕਟ ਹੋਈ ਆ, ਤੁਸੀਂ ਬੇਲ ਲਾਈ ਸੀ, ਥੱਲੇ ਆਓ। ਮੈਂ ਕਿਹਾ ਇੱਕ ਮਿੰਟ ਆਇਆ ਜੀ ਮੈਂ।
ਮੈਂ ਆਇਆ ਨਹੀਂ, ਮੈਂ ਘਰ ਵਾਲੀ ਨੂੰ ਭੇਜਿਆ, ਮੈਂ ਕਿਹਾ ਜਾ ਕੇ ਪਤਾ ਕਰੋ ਕੀ ਗੱਲ ਹੈ। ਤੇ ਉਹਨਾਂ ਨੇ ਦੱਸਿਆ ਜੀ ਤੁਸੀਂ ਬੇਲ ਲਾਈ ਹੈ, ਤੁਹਾਡੀ ਬੇਲ ਰਿਜੈਕਟ ਹੋਈ ਹੈ, ਕੋਰਟ ਦੇ ਆਰਡਰ ਦਿਖਾ ਰਹੇ ਸੀ ਜੀ ਉਹ। ਤੇ ਫਿਰ ਪ੍ਰੋਪਰ ਪੂਰੀ ਗੱਲ ਕੀਤੀ ਤੇ ਵਕੀਲ ਸਾਹਿਬ ਨੂੰ ਫੋਨ ਕੀਤਾ, ਸਾਰਿਆਂ ਨੂੰ ਫੋਨ ਕਰ ਲਿਆ, ਸਾਰੇ ਜਣੇ ਉੱਥੇ ਪਹੁੰਚ ਗਏ, ਸਾਡੇ ਸਮਾਜ ਦੇ ਵੀ ਕਾਫੀ ਲੀਡਰ ਪਹੁੰਚ ਗਏ ਉੱਥੇ। ਤੇ ਜਦੋਂ ਉਹਦੀ ਡੂੰਘਾਈ ਦੇ ਵਿੱਚ ਗਏ ਵੀ ਬੇਲ ਰਿਜੈਕਟ ਹੋਈ ਕਿੱਦਾਂ ਹੋਈ, ਕਿਆ ਹੈ, ਤੇ ਉਹਨਾਂ ਨੇ ਦੱਸਿਆ ਕਿ ਵੀ ਪੁਲਿਸ ਵਾਲੇ ਨਾਲ ਕੋਈ ਰਾਮ ਚੰਦਰ ਕਰਕੇ ਸੀਗਾ ਉੱਥੇ ਤੇ ਇੰਸਪੈਕਟਰ ਸੀ ਨਾਲ, ਉਹਨਾਂ ਨੇ ਦੱਸਿਆ ਕਿ ਇੱਕ ਐਫ ਆਈ ਆਰ ਨੰਬਰ ਇੱਕ ਸੌ ਉੱਨੀ ਬਟਾ ਪੱਚੀ ਅੰਡਰ ਸੈਕਸ਼ਨ ਸਤਾਸੀ ਸੱਤਰ ਇੱਕ ਤੇ ਇਕਾਹਠ ਦੋ ਬੀ ਐਨ ਐਸ, ਮਤਲਬ ਕਿ ਕਿਡਨੈਪਿੰਗ, ਗੈਂਗ ਰੇਪ ਤੇ ਧਾਰਾ ਲੱਗੀਆਂ ਸਾਡੇ ਤੇ। ਤੇ ਕਹਿੰਦੇ ਬਾਈ ਤਰੀਕ ਨੂੰ ਦਸ ਵਜੇ, ਸਾਢੇ ਦਸ, ਦਸ ਵਜੇ ਮੈਂ ਉਹਨੇ ਪੁਲਿਸ ਵਾਲਿਆਂ ਨੇ ਦੱਸਿਆ, ਕਹਿੰਦੇ ਵੀ ਵੀ ਸਰਬਜੀਤ ਨੇ ਇੱਥੋਂ ਛੇ ਫੇਸ ਤੋਂ ਚੱਕਿਆ ਤੇ ਇਹਦੀ ਘਰ ਵਾਲੀ ਨੇ ਪਿਸਟਲ ਦਿਖਾਈ, ਮੇਰੀ ਘਰ ਵਾਲੀ ਨੇ, ਤੇ ਉਹ ਤੋਂ ਦਵਾਈ ਦਿੱਤੀ, ਦਵਾਈ ਦੇ ਕੇ ਉਹਦੇ 'ਚ ਪਤਾ ਨਹੀਂ ਕੀ ਗੱਲਾਂ ਕੀ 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 ਜਿਹੜੇ ਕੋਕ 'ਚ ਕਿਹਦੇ 'ਚ, ਤੇ ਫਿਰ ਲੈ ਗਏ ਅਸੀਂ ਮੰਡੀ। ਤੇ ਮੇਰੀ ਘਰ ਵਾਲੀ ਨੇ ਕਿਹਾ ਕਿ ਤੂੰ ਇਹਦੇ ਨਾਲ ਰੇਪ ਕਰ। ਦੇਖੋ ਕਿੱਡੀ ਘਿਨਾਉਣੀ ਮਤਲਬ ਗੱਲ ਹੈ, ਇੱਕ ਮੇਰੀ ਘਰ ਵਾਲੀ ਤੇ ਮੈਨੂੰ ਇੱਦਾਂ ਸਟੋਰੀ ਬਣਾਤੀ, ਸਟੋਰੀ ਬਣਾ ਕੇ ਉੱਥੇ ਬੜ ਪਾਇਆ ਗਿਆ। ਤੇ ਜਦੋਂ ਮੈਨੂੰ ਆਧਾਰ ਕਾਰਡ ਦਿਖਾਇਆ ਗਿਆ, ਬੇਲ 'ਚ ਲੱਗਿਆ ਆਧਾਰ ਕਾਰਡ ਮੇਰਾ ਪੰਦਰਾਂ ਸਾਲ ਪੁਰਾਣਾ ਆਧਾਰ ਕਾਰਡ, ਮੇਰੀ ਜਿਹੜੀ ਪਹਿਲੀ ਪੁਰਾਣੀ ਬੇਲਾਂ ਲੱਗੀਆਂ ਹੋਈਆਂ ਕਿਤੇ ਕੇਸਾਂ ਦੀਆਂ, ਕਿਉਂਕਿ ਇਹ ਇੱਕ ਪਹਿਲਾ ਕੇਸ ਨਹੀਂ, ਪਹਿਲਾਂ ਇਹਦੀ ਪਤਨੀ ਦੁਆਰਾ ਮੇਰੇ 'ਤੇ ਕੇਸ ਕੀਤਾ ਗਿਆ ਪਾਸਟਰ ਬਜਿੰਦਰ ਦੀ, ਠੀਕ ਹੈ ਜੀ, ਉਹਦੇ 'ਚ ਵੀ ਸੇਮ ਪੈਟਰਨ 'ਤੇ ਹੀ ਕੀਤਾ ਸੀ ਵੀ ਮੇਰੀ ਘਰ ਵਾਲੀ ਨੇ ਉਹਦੀ ਚੇਨੀ ਤੋੜ ਲਈ, ਫਲਾਣਾ ਕਰ ਲਿਆ, ਦੋਨਾਂ ਨੂੰ ਹੀ ਅਕਿਊਜ਼ਡ ਬਣਾਇਆ ਗਿਆ ਸੀ। ਫਿਰ ਇੱਕ ਅਠੱਤੀ ਨੰਬਰ ਐਫ ਆਈ ਆਰ ਚੰਡੀਗੜ੍ਹ 'ਚ ਸੇਮ ਗੈਂਗ ਰੇਪ ਦੀ ਹੋਈ, ਉਹਦੇ 'ਚ ਮੈਂ ਛੇ ਮਹੀਨੇ ਲਾ ਕੇ ਆਇਆ। ਫਿਰ ਇੱਕ ਐਫ ਆਈ ਆਰ ਦੋ ਸੌ ਪਚਾਨਵੇਂ ਦੀ ਆਪਣਾ ਸਿਟੀ ਖਰੜ ਹੋਈ ਜੀ, ਫਿਰ ਇੱਕ ਬਲਾਕ ਮਾਜਰੀ ਹੋਈ। ਅਤੇ ਫਿਰ ਹੁਣ Punjab 'ਚ ਉਹਨੂੰ ਪਤਾ ਲੱਗ ਗਿਆ ਵੀ Punjab 'ਚ ਤਾਂ ਪਤਾ ਲੱਗ ਗਿਆ ਵੀ ਇਹ ਚੀਜ਼ ਇਹ ਅਕਿਊਜ਼ ਅਕਿਊਜ਼ਡ ਹੈ ਅਤੇ ਅਸੀਂ ਵਿਕਟਮ ਹੈ, ਇੱਥੇ ਐਫ ਆਈ ਆਰ ਨਹੀਂ ਹੋ ਸਕਦੀ। ਹੁਣ ਇਹਨੇ ਮੰਡੀ 'ਚ ਦਿਮਾਗ ਲੜਾਇਆ, ਜਿਹੜੀ ਇਹਦੀ ਪਤ ਪਤਨੀ ਹੈ, ਇਹਨੇ ਆਪ ਜੇਲ੍ਹ 'ਚੋਂ ਆਪਣੀ ਪਤਨੀ ਨੂੰ ਮੈਸੇਜ ਲਾਇਆ ਅਤੇ ਪੈਸੇ ਦੇ ਦਮ ਦੇ ਉੱਪਰ ਫੇਕ ਐਫ ਆਈ ਆਰ ਕਰਾਤੀ। ਮੇਰੀ ਉਸ ਵਕੀਲ ਨਾਲ ਗੱਲ ਹੋਈ, ਸੱਤੇ ਕੋਈ ਵਕੀਲ ਹੈ ਮੈਡਮ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਮੈਡਮ ਕੀ ਤੁਸੀਂ ਜਾਣਦੇ ਹੋ ਮੈਂ ਕੌਣ ਹੈ? ਉਹਨੇ ਕਿਹਾ ਨਹੀਂ ਮੈਂ ਨਹੀਂ ਜਾਣਦੀ। ਮੇਰਾ ਨੰਬਰ ਪਛਾਣਦੇ ਹੋ? ਕਹਿੰਦੇ ਮੈਂ ਨਹੀਂ ਪਛਾਣਦੀ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਮੈਂ ਕਿਹਾ ਫਿਰ ਤੁਸੀਂ ਮੇਰੀ ਬੇਲ ਕਿਉਂ ਲਾਤੀ? ਕਹਿੰਦੀ ਤੁਸੀਂ ਕੌਣ ਬੋਲ ਰਹੇ ਹੋ? ਮੈਂ ਕਿਹਾ ਮੈਂ ਸਰਬਜੀਤ ਬੋਲ ਗੱਲ ਕਰ ਰਿਹਾ। ਕਹਿੰਦੀ ਮੇਰੇ ਪਾਸ ਆਧਾਰ ਕਾਰਡ ਆਇਆ, ਮੈਂਨੇ ਬੇਲ ਲਗਾ ਦੀ। ਮੈਂ ਕਿਹਾ ਮੈਡਮ ਐਸੇ ਨਹੀਂ ਹੋਤਾ, ਆਪਨੇ ਇਹ ਬੇਲ ਪਲੈਨਿੰਗ ਕੇ ਤਹਿਤ ਲਗਾਈ ਹੈ। ਐਕਚੁਅਲ 'ਚ ਕੀ ਹੋਇਆ, ਜਿਹੜੀ ਐਫ ਆਈ ਆਰ ਕੱਟੀ ਹੈ ਨਾ, ਐਫ ਆਈ ਆਰ 'ਚ ਮੇਰਾ ਨਾਮ ਲਿਖਿਆ ਹੋਇਆ ਅਤੇ ਮੇਰੀ ਵਾਈਫ ਦਾ ਨਾਮ, ਉਹਦੇ 'ਚ ਐਡਰੈਸ ਨਹੀਂ ਹੈ, ਅਤੇ ਪੁਲਿਸ ਨੂੰ ਐਡਰੈਸ ਕਿੱਥੇ ਮਿਲੂਗਾ? ਇਹਨਾਂ ਨੇ ਕੀ ਕੀਤਾ, ਪਲੈਨਿੰਗ ਖੇਲੀ, ਆਪਣਾ ਹੀ ਵਕੀਲ ਕੀਤਾ, ਆਪਣਾ ਹੀ ਵਕੀਲ ਕਰਕੇ ਵਕਾਲਤਨਾਮਾ ਆਪ ਹੀ ਸਾਈਨ ਕਰਕੇ ਆਪ ਹੀ ਐਫੀਡੇਵਿਟ ਕਰਕੇ ਬੇਲ 'ਚ ਮੇਰਾ ਆਧਾਰ ਕਾਰਡ ਲਾ ਦਿੱਤਾ ਅਤੇ ਮੇਰੀ ਘਰ ਵਾਲੀ ਦਾ ਆਧਾਰ ਕਾਰਡ ਲਾ ਦਿੱਤਾ ਅਤੇ ਮੇਰੀ ਬੇਲ ਰਿਜੈਕਟ ਕਰਵਾਤੀ। ਮੇਰੇ ਤਾਂ ਕੋਰਟ ਜਾਣ ਦੇ ਵੀ ਰਸਤੇ ਬੰਦ ਕਰਵਾਤੇ ਇਹਨਾਂ ਨੇ। ਦੱਸੋ ਕਿੱਡੀ ਤਕੜੀ ਸਾਜ਼ਿਸ਼ ਰਚੀ ਗਈ ਹੈ। ਚਲੋ ਘੱਟੋ ਘੱਟ ਆਪਾਂ ਬਦਨਾਮ ਕਰਦੇ ਪੁਲਿਸ ਨੂੰ, ਪੁਲਿਸ ਆਪਣੇ ਰਾਈਟਾਂ ਦਾ ਯੂਜ਼ ਕਰਦੀ ਹੈ, ਪਰ ਇਹਨਾਂ ਨੇ ਤਾਂ ਮੇਰੇ ਰਾਈਟਸ ਦਾ ਵੀ ਯੂਜ਼ ਕਰ ਲਿਆ। ਮੈਨੂੰ ਪਤਾ ਤੱਕ ਨਹੀਂ ਇਸ ਚੀਜ਼ ਦਾ ਵੀ ਮੇਰੀ ਬੇਲ ਲੱਗ ਗਈ ਆ, ਹਰ ਮੇਰੀ ਬੇਲ ਰਿਜੈਕਟ ਵੀ ਹੋ ਚੁੱਕੀ ਆ।
ਕਿੱਡਾ ਨੇਰ ਹੋ ਗਿਆ, ਐਫੀਡੈਵਿਟ ਲੱਗ ਗਿਆ, ਕੋਰਟ ਦੇ ਨਾਲ ਚਾਰ ਸੌ ਵੀਹ ਕਰਤੀ, ਕੋਰਟ ਨੂੰ ਗੁੰਮਰਾਹ ਕਰ ਦਿੱਤਾ।
ਉਸ ਦਿਨ ਕਿੱਥੇ ਸੀ ਤੁਸੀਂ?
ਮੈਂ ਸਾਡਾ ਵੀਹ ਤਰੀਕ ਨੂੰ ਧਰਨਾ ਸੀ ਜੀ, ਉੱਨੀ ਤਰੀਕ ਨੂੰ ਮੇਰੀ ਤਰੀਕ ਸੀ ਚੰਡੀਗੜ੍ਹ 'ਚ, ਵੀਹ ਤਰੀਕ ਨੂੰ ਧਰਨਾ ਸੀ, ਇੱਕੀ ਨੂੰ ਅਸੀਂ ਐਸਐਸਪੀ ਆਫਿਸ ਸੀਗੇ ਜੀ, ਬਾਈ ਨੂੰ ਮੈਂ ਫੇਰ ਧਰਨੇ ਦੀ ਮੀਟਿੰਗ 'ਚ ਸੀਗੀ, ਬਾਈ ਨੂੰ ਧਰਨੇ ਦੀ ਮੀਟਿੰਗ 'ਚ, ਤੇਈ ਨੂੰ ਫੇਰ ਮੈਂ ਧਰਨੇ ਦੀ ਮੀਟਿੰਗ 'ਚ ਸੀਗਾ ਜੀ। ਮਤਲਬ ਸੋਸ਼ਲ ਵਰਕਰ ਆ ਮੈਂ, ਵਾਲਮੀਕੀ ਸ਼ਕਤੀ ਸੰਗਠਨ Punjab ਦਾ ਪ੍ਰਧਾਨ ਹੈ, ਤੇ ਮੇਰੀ ਆਏ ਦਿਨ ਮੇਰੇ ਆਫਿਸ 'ਚ ਮੀਟਿੰਗਾਂ ਹੁੰਦੀਆਂ ਤੇ ਧਰਨੇ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਮੈਂ ਇੱਥੇ ਲੋਕਲ ਸੀ, ਸੀਸੀਟੀਵੀ ਫੁਟੇਜ ਖੰਗਾਲ ਕੇ ਗਏ ਆ ਗਿਆਰਾਂ ਵਜੇ ਕੁਛ, ਮੈਂ ਬਾਈ ਤਰੀਕ ਨੂੰ ਗਿਆਰਾਂ ਵਜੇ ਕੁਛ ਮੈਂ ਆਪਣੇ ਆਫਿਸ ਤੋਂ ਵਾਪਸ ਆਪਣੇ ਘਰ ਐਂਟਰ ਕਰ ਰਿਹਾ ਮੈਂ, ਤੇ ਉਹ ਵੀਡੀਓਜ਼ ਪੁਲਿਸ ਵਾਲੇ ਲੈ ਕੇ ਗਏ ਆ। ਜਦੋਂ ਮੈਂ ਗਿਆਰਾਂ ਵਜੇ ਐਂਟਰ ਕਰ ਰਿਹਾ ਤੇ ਸਾਢੇ ਦਸ ਵਜੇ ਮੈਂ ਉਸ ਕੁੜੀ ਨੂੰ ਛੇ ਫੇਸ ਹਸਪੀਟਲ ਤੋਂ ਕਿੱਦਾਂ ਚੱਕ ਲਿਆ? ਐਦਾਂ ਹੋ ਹੀ ਨਹੀਂ ਸਕਦਾ। ਤੇ ਮੰਡੀ ਲੈ ਕੇ ਗਿਆ ਮੈਂ, ਦੇਖੋ ਮੰਡੀ ਰਸਤੇ 'ਚ ਟੂਲ ਪਲਾਜ਼ਾ ਕਿੰਨੇ ਆ ਸਰ, ਕੁੜੀ ਨੇ ਕੋਈ ਰੌਲਾ ਨਹੀਂ ਪਾਇਆ, ਕੁੜੀ ਨੂੰ ਮੇਰੇ ਨਾਮ ਪਤਾ ਹੈ। ਔਰ ਅੱਛਾ, ਇੱਕ ਕਾਮਨ ਸੈਂਸ ਵਾਲੀ ਗੱਲ ਹੈ ਕਿ ਵੀ ਕੋਈ ਗਲਤ ਕੰਮ ਕਰ ਰਿਹਾ ਤੇ ਉਹਨੂੰ ਉਹ ਆਪਣਾ ਨਾਮ ਦੱਸੇਗਾ? ਦੱਸੋ, ਮਤਲਬ ਬਿਲਕੁਲ ਹੀ ਫੇਕ। ਮੈਂ ਕਹਿੰਦਾ ਸਾਡਾ ਕਾਨੂੰਨ ਸਾਥ ਦੇ ਰਹੀ ਹੈ, ਸਾਡੇ ਵਕੀਲ ਸਾਹਿਬ ਸਾਡੇ ਬਹੁਤ ਹੀ ਸੁਮਿਤ ਸਰ।
ਕੁੜੀ ਕੁੜੀ ਕਿੱਥੇ ਦੀ ਰਹਿਣ ਵਾਲੀ ਹੈ, ਜਾਣਦੇ ਉਹਨੂੰ ਪਹਿਲਾਂ ਕਦੇ?
ਸਰ ਮੈਨੂੰ ਤਾਂ ਨਾਮ ਹੀ ਨਹੀਂ ਪਤਾ, ਮੈਨੂੰ ਤਾਂ ਨਾਮ ਹੀ ਨਹੀਂ ਪਤਾ ਕੀ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੇ ਰਹਿੰਦੀ ਹੈ। ਨਾ ਪੁਲਿਸ ਵਾਲੇ ਦੱਸ ਰਹੇ ਆ। ਅਸੀਂ ਕਿ ਐਫ ਆਰ ਦੀ ਕਾਪੀ ਦੋ, ਹਮ ਨਹੀਂ ਦੇ ਸਕਤੇ, ਸਾਡਾ ਰਾਈਟ ਹੈ। ਦੇਖੋ ਆਏ ਇੱਕਦਮ ਕਹਿੰਦੇ ਲੈ ਉਸਕੋ ਬੁਲਾਓ, ਉਸਕੋ ਬੁਲਾਓ, ਉਸਕੋ ਬੁਲਾਓ। ਐਫ ਆਰ ਦਰਜ ਕੰਪਲੀਟ ਹੋਈ ਸਰ ਬਾ ਆਪਣਾ ਤੇਈ ਨੂੰ, ਤੇ ਐਫ ਆਰ ਦਰਜ ਹੋ ਰਹੀ ਤੀਹ ਨੂੰ। ਜਦੋਂ ਤੁਸੀਂ ਐਫ ਆਰ ਦਰਜ ਕਰ ਰਹੇ, ਇੱਕ ਵਾਰ ਵੀ ਮੈਨੂੰ ਪਰਮਾਨਾ ਨਹੀਂ ਕੱਟਿਆ, ਇੱਕ ਵਾਰ ਵੀ ਸੰਮਨ ਨਹੀਂ ਕੀਤੇ। ਕਿਆ ਮੇਰੇ ਰਾਈਟਸ ਹੈ ਹੀ ਨਹੀਂ? ਮੇਰੇ ਰਾਈਟ ਸਾਰੇ ਖਤਮ ਕਰਤੇ ਇਹਨਾਂ ਨੇ। ਚਲੋ ਮੈਂ ਮੰਨ ਗਿਆ ਤੁਸੀਂ ਮੈਨੂੰ ਅਕਿਊਜ਼ਡ ਬਣਾ ਦਿੱਤਾ, ਪਰ ਮੇਰੇ ਵੀ ਰਾਈਟ ਹੈ ਨਾ। ਤੁਸੀਂ ਮੈਨੂੰ ਪਰਮਾਨਾ ਕੱਟੋ, ਨੋਟਿਸ ਕੱਢੋ, ਨਹੀਂ ਜੇ ਮੈਂ ਆ ਰਿਹਾ ਤਾਂ ਤੁਸੀਂ ਮੈਨੂੰ ਅਰੈਸਟ ਕਰੋ ਜਾਂ ਫਿਰ ਤੁਸੀਂ ਮੇਰੇ ਤੇ ਐਫ ਆਰ ਕੱਟੋ। ਚਲੋ ਐਫ ਆਰ ਕੱਟ ਵੀ ਗਈ, ਫਿਰ ਮੇਰਾ ਰਾਈਟ ਹੈ ਬੇਲ ਦਾ, ਤੁਸੀਂ ਉਹ ਵੀ ਲੈ ਲਿਆ ਮੇਰੇ ਤੋਂ, ਨਾ ਕੋਈ ਪਰਮਾਨਾ ਕੱਟਿਆ। ਉਹ ਤੋਂ ਬਾਅਦ ਬੇਲ ਦੀ ਗੱਲ ਆਈ, ਬੇਲ ਵੀ ਤੁਸੀਂ ਆਟੋਮੈਟਿਕ ਹੀ ਲਾਤੀ ਮੇਰੀ।
ਕੌਣ ਹੈ ਇਸ ਪਿੱਛੇ ਝੂਠੀ? ਤੁਸੀਂ ਜੇ ਕਹਿ ਰਹੇ ਹੋ ਵੀ ਐਫ ਆਈ ਆਰ ਹੋਈ ਹੈ, ਕੌਣ ਪਿੱਛੇ ਹੈ?
ਸਰ ਦੇਖੋ ਤੁਸੀਂ ਕਹਾਣੀ ਸਟੋਰੀ, ਮੈਂ ਤਿੰਨ ਐਫ ਆਰ ਤੁਹਾਡੇ ਸਾਹਮਣੇ ਰੱਖਦਾ, ਤਿੰਨ F I R the same story ਆ। ਇਹਦੀ ਘਰ ਵਾਲੀ ਨੇ ਚੇਨ ਖੋਲੀ, ਮੈਨੂੰ ਫੜਾਤੀ, ਘਰ ਵਾਲੀ ਇਨਵੋਲਵ, ਛੇੜਛਾੜ ਕੀਤੀ, ਜੰਗਲਾਂ 'ਚ ਲੈ ਗਿਆ, ਰੇਪ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹਦੀ ਘਰ ਵਾਲੀ ਨੇ ਬਿਆਨ ਦਿੱਤੇ ਵੀ ਜਿਹਦੇ ਸਾਨੂੰ ਕਲੀਨ ਚਿੱਟ ਮਿਲੀ ਹੈ। ਫਿਰ ਇੱਕ ਅਠੱਤੀ ਅਠੱਤੀ ਐਫ ਆਰ ਨੰਬਰ ਹੁੰਦੀ ਹੈ ਜੀ ਚੰਡੀਗੜ੍ਹ 'ਚ, ਉਹਦੇ 'ਚ ਵੀ ਸੇਮ, ਰੋਕੀ ਲੈ ਗਿਆ, ਨਸ਼ੇ ਕੀ ਗੋਲੀ ਦੀ, ਕਨਪਟੀ 'ਤੇ ਬੰਦੂਕ ਰੱਖ ਦੀ, ਮੇਰੇ ਸੇ ਰੇਪ ਕੀਆ। ਉਹ ਸਰ ਮੈਨੂੰ ਮੈਂ ਮੈਨੂੰ ਆਪ ਨਹੀਂ ਪਤਾ ਜਿਸ ਹਿਸਾਬ ਨਾਲ ਇਹ ਮੇਰੇ ਤੇ ਰੇਪ ਕੇਸ ਪਾ ਰਹੇ ਹੈ, ਮੈਨੂੰ ਆਪ ਨਹੀਂ ਪਤਾ ਮੈਂ ਕਿੰਨੇ ਰੇਪ ਕਰਤੇ। ਇੱਡਾ ਕਿੱਡਾ ਕੁ ਮੈਂ ਸ਼ਕਤੀਮਾਨ ਹੈ, ਮੈਂ ਵਿਆਹ ਮੇਰਾ ਬੰਦਾ, ਦੋ ਗਨਮੈਨ ਮੈਨੂੰ ਮਿਲੇ ਹੋਏ ਆ, ਮਾਨਯੋਗ ਹਾਈ ਕੋਰਟ ਵੱਲੋਂ, Punjab ਹਾਈ ਕੋਰਟ ਵੱਲੋਂ ਮੈਨੂੰ ਗਨਮੈਨ ਮਿਲੇ ਹੋਏ, ਮੇਰੀ ਵਾਈਫ ਨੂੰ ਗਨਮੈਨ ਮਿਲੇ ਹੋਏ। ਚੌਵੀ ਘੰਟੇ ਅਸੀਂ ਪੁਲਿਸ ਕਸਟਡੀ 'ਚ ਹੈ, ਅਸੀਂ ਨਜ਼ਰਬੰਦ ਹੈ, ਸਾਡੇ ਨਾਲ ਫਿਰ ਵੀ ਇਦਾਂ ਦੀ ਕੰਮ ਹੋ ਰਹੇ ਆ, ਨਜ਼ਰਬੰਦ। ਇੱਥੇ ਤੱਕ ਵੀ ਮੈਂ ਗਨਮੈਨ ਨੂੰ ਇਹ ਗੱਲ ਕਹਿੰਦਾ ਨਾ, ਮੈਂ ਮਾੜਾ ਜਿਹਾ ਬਾਥਰੂਮ ਜਾ ਰਿਹਾ, ਉਹ ਤਾਂ ਵੀ ਪਿੱਛੇ ਪਿੱਛੇ ਆ ਜਾਂਦਾ ਮੇਰੇ। ਮੈਂ ਫੋਨ ਤੇ ਗੱਲ ਕਰਦਾ ਤਾਂ ਵੀ ਉਹ ਮੇਰੀ ਫੋਨ ਤੇ ਗੱਲਾਂ ਸੁਣਦਾ। ਸਰ ਜੇ ਏਡੀ ਏਡੀ ਗੱਲਾਂ ਤੇ ਹੋ ਸਕਦਾ ਹੈ ਤੇ ਉਹ ਮੈਂ ਇੱਥੋਂ ਮੰਡੀ ਕਿੱਦਾਂ ਚਲੇ ਜਾਵਾਂਗਾ ਸਰ?
ਮੰਡੀ ਨਹੀਂ ਗਏ ਕਦੇ ਵੀ?
ਮੈਂ ਕਹਿ ਰਿਹਾ ਸਰ, ਅੱਜ ਮੇਰੀ ਉਮਰ ਤੀਹ ਸਾਲ ਹੋ ਚੁੱਕੀ ਆ, ਇਕੱਤੀ ਇਕੱਤੀ ਸਾਲ, ਪੂਰਾ ਰਿਕਾਰਡ ਕਢਾ ਲਓ, ਅੱਜ ਤੱਕ ਮੈਂ ਮੰਡੀ ਹੀ ਨਹੀਂ ਗਿਆ।
ਗਿਆ ਹੀ ਨਹੀਂ ਜੀ, ਘੁੰਮਣ ਵੀ ਨਹੀਂ ਗਿਆ ਕਦੀ ਮੈਂ। ਮੈਂ ਸ਼ਿਮਲੇ ਗਿਆ, ਅਸੀਂ ਇੱਧਰ ਆਪਣਾ ਜੰਮੂ ਗਏ ਆ, ਪਰ ਮੈਂ ਅੱਜ ਤੱਕ ਮੰਡੀ ਹੀ ਨਹੀਂ ਦੇਖਿਆ ਜੀ। ਵੀ ਹੈਰਾਨ ਵਾਲੀ ਗੱਲ ਹੈ।
ਕੋਈ ਪਲੈਨਿੰਗ ਇਹਦੇ ਪਿੱਛੇ ਕੌਣ ਆ ਮਾਸਟਰਮਾਈਂਡ ਫਿਰ?
Poster Bajinder, Poster Bajinder, ਉਹਦੀ ਘਰ ਵਾਲੀ ਤੇ ਉਹਦੀ ਜਿਹੜੇ ਸਮਰਥਕ ਹੈ, ਜਿਹੜੇ ਬ- ਸਾਰੇ ਬਾਹਰ ਬੈਠੇ ਆ। ਤੇ ਉਹ ਤੋਂ ਬਾਅਦ ਦੇਖੋ ਸਰ, ਕਿੱਡੀ ਹੈਰਾਨੀ ਵਾਲੀ ਗੱਲ ਹੈ, ਅਠਾਰਾਂ ਤਰੀਕ ਨੂੰ ਤੇ ਉੱਨੀ ਤਰੀਕ ਨੂੰ ਲਗਾਤਾਰ ਮੈਨੂੰ ਇੱਕ ਚੰਦਨ ਨਾਮ ਤੇ ਇੱਕ ਬਿਸ਼ਪ ਵਿਜੇ ਇਮੈਨੂਅਲ ਦੇ ਫੋਨ ਆਉਂਦੇ ਆ, "अनिका हमारे पास बैठी है, आपने कंप्रोमाइज़ कर लो, छोड़ो, इसके छोटे छोटे बच्चे हैं, ये है, वो है।" ਲਾਊਡ ਸਪੀਕਰ ਕਰਕੇ ਗੱਲ ਕੀਤੀ। ਮੈਂ ਕਿਹਾ ਜੀ, ਮੈਂ ਕਿਸੇ ਦੇ ਬੱਚਿਆਂ ਨੂੰ ਤਾਂ ਆਂਚ ਨਹੀਂ ਪਹੁੰਚਾਉਣਾ ਚਾਹੁੰਦਾ, ਠੀਕ ਹੈ, ਬਟ ਜੇ ਤੁਸੀਂ ਕਹਿੰਦੇ ਹੋ ਵੀ ਸਾਡੇ ਹੱਥ 'ਚ ਕੁਝ ਵੀ ਨਹੀਂ ਹੈ, ਹਾਈ ਕੋਰਟ ਦੇ ਹੱਥ 'ਚ ਹੈ, ਹਾਈ ਕੋਰਟ ਜੋ ਕਰੇਗੀ ਆਪ ਡਿਸਾਈਡ ਕਰੇਗੀ। ਕਹਿੰਦੇ ਚਲੋ ਫਿਰ ਇੱਕ आपने केस डाला हुआ है अनिका के ऊपर, वो वापस ले लो। ਮੈਂ ਕਿੱਥੇ ਪਾਇਆ ਵਾ? ਕਹਿੰਦੇ मोहाली कोर्ट में। मैं कहा हाँ जी हाँ जी ਪਾਇਆ ਵਾ, वो तो हम क्लीन चिट मिली थी। कह रहे उसमें ले लो। ਮੈਂ ਕਿਹਾ ਸੌਰੀ, ਮੇਰੇ ਹੱਥ ਖੜੇ, ਅਸੀਂ ਨਹੀਂ ਲੈ ਸਕਦੇ। ਅਠਾਰਾਂ ਉੱਨੀ ਨੂੰ ਫੋਨ ਆਂਦਾ ਹੈ, ਬਾਈ ਤਰੀਕ ਨੂੰ ਇਹ ਕੰਪਲੇਂਟ ਕਰਾਉਂਦੇ ਆ ਤੇ ਤੀਹ ਤਰੀਕ ਨੂੰ ਐਫ ਆਈ ਆਰ ਹੋ ਜਾਂਦੀ ਆ। ਇੱਕ ਵਾਰ ਵੀ ਪੁਲਿਸ ਨੇ ਨਹੀਂ ਨੋਟ ਕੀਤਾ ਵੀ ਹਾਂ ਕਿੱਥੇ ਸਰਬਜੀਤ। ਅੱਛਾ ਸਰ, ਇੱਕ ਕਾਮਨ ਸੈਂਸ ਵਾਲੀ ਗੱਲ ਹੈ, ਆਪਾਂ ਐਸਐਚਓ ਮੇਨ ਪਾਵਰ ਹੁੰਦੀ ਹੈ ਐਫ ਆਈ ਆਰ ਜਦੋਂ ਦਰਜ ਕਰਦੇ ਆ। ਐਸਐਚਓ ਜਦੋਂ ਐਫ ਆਈ ਆਰ ਦਰਜ ਕਰ ਰਿਹਾ ਤੇ ਉਹਨੇ ਇੱਕ ਵਾਰ ਵੀ ਇੱਕ ਕੁੜੀ ਨੂੰ ਬਰੀਫ ਨਹੀਂ ਕੀਤਾ, ਸਰਬਜੀਤ ਸਨ ਆਫ ਜਾਂ ਫਿਰ ਐਡਰੈਸ, ਸਿੱਧਾ ਹੀ ਨਾਮਾਂ ਦੇ ਉੱਪਰ ਐਫ ਆਈ ਆਰ ਦਰਜ ਕਰਤੀ ਸਰ। ਕਿੱਡੀ ਮਤਲਬ ਧੱਕਾਸ਼ਾਹੀ ਹੈ ਜੀ।
ਤੁ- ਤੁਹਾਡਾ ਨਾਮ ਵੀ ਇਸ FIR ਦੇ ਵਿੱਚ ਹੈ, ਤੁਹਾਡਾ ਵੀ ਜ਼ਿਕਰ ਹੈ ਕਿ ਤੁਸੀਂ ਪਿਸਤੌਲ ਕੰਨ ਤੇ ਰੱਖ ਕੇ ਉਸ ਕੁੜੀ ਨੂੰ ਲੈ ਕੇ ਗਏ, ਨਾਲ ਅਗਵਾ ਕਰਕੇ, ਪਤੀ ਤੁਹਾਡਾ ਨਾਲ ਆ, ਫਿਰ ਉਸ ਤੋਂ ਬਾਅਦ ਗੈਂਗ ਰੇਪ ਕੀਤਾ।
ਬਿਲਕੁਲ ਸਰ, ਮੈਂ ਤਾਂ ਮੈਂ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਜਿਸ ਦਿਨ ਇਸ ਨੂੰ ਟਿਲ ਡੈਥ ਦੀ ਸਜ਼ਾ ਹੋਈ ਸੀ, ਮੈਂ ਉਸ ਦਿਨ ਹੀ ਸੀ ਕਿਹਾ ਸੀ ਕਿ ਇਹ ਪਲੈਨਿੰਗਾਂ ਦਾ ਸਿਲਸਿਲਾ ਹੋਰ ਵਧੇਗਾ ਔਰ ਇਹ ਹੁਣ ਇਹ ਚੀਜ਼ਾਂ ਕਰ ਰਿਹਾ, ਇਹ ਬਜਿੰਦਰ ਕਰ ਰਿਹਾ। ਸੌ ਤੋਂ ਦੋ ਸੌ ਪਰਸੈਂਟ ਇਹ ਚੀਜ਼ ਹੈ ਕਿ ਇਹ ਬਜਿੰਦਰ ਹੀ ਕਰ ਰਿਹਾ, ਕਿਉਂਕਿ ਜਿਹੜਾ ਅਨਿਕਾ ਵਾਲਾ ਕੇਸ ਲੱਗਿਆ ਸੀ ਖਰੜ ਵਿੱਚ, ਲਗਾਤਾਰ ਫੋਨ ਤੇ ਫੋਨ ਆ ਰਹੇ ਲਗਾਤਾਰ। ਜਿਸ ਦਿਨ ਦਾ ਬਜਿੰਦਰ ਅੰਦਰ ਗਿਆ, ਸਾਡੇ ਤੇ ਕਈ ਝੂਠੀਆਂ ਕੰਪਲੇਂਟਾਂ ਵੀ ਹੋਰ ਵੀ ਹੋਈਆਂ। ਇਹ ਤਾਂ FIR ਦਰਜ ਹੋ ਗਈ ਨਾ, ਹੋਰ ਵੀ ਕਾਫੀ ਝੂਠੀਆਂ ਕੰਪਲੇਂਟਾਂ ਹੋਈਆਂ, ਹੋਰ ਵੀ ਸਾਨੂੰ ਕਾਫੀ ਹਰਾਸਮੈਂਟ ਕੀਤਾ ਜਾ ਰਿਹਾ। ਅਸੀਂ ਹਰ ਜਗ੍ਹਾ ਦਾ ਬਿਆਨ ਦੇ ਕੇ ਆ ਰਹੇ ਹਾਂ। ਤਾਂ ਚਲੋ ਉਹ ਪੁਲਿਸ ਦਾ ਇੱਕ ਇਨਵੈਸਟੀਗੇਸ਼ਨ ਕਰਨ ਦਾ ਇੱਕ ਪਾਰਟ ਹੈ। ਇਹਦੇ ਵਿੱਚ ਲਿਖਿਆ ਕੁੜੀ ਨੇ ਕਿ ਇੱਦਾਂ ਇੱਦਾਂ ਕਰਕੇ ਮੈਂ ਛੇ ਫੇਸ ਬੱਸ ਸਟੈਂਡ ਤੇ ਖੜੀ ਸੀ ਤੇ ਜਿਹੜੀ ਹੈ ਜਿਹੜੀ ਕੁੜੀ ਨੇ ਬਜਿੰਦਰ ਨੂੰ ਅੰਦਰ ਕਰਾਇਆ, ਮੈਂ ਆਪਣਾ ਨਾਮ ਨਹੀਂ ਡਿਸਕਲੋਜ਼ ਕਰਨਾ ਚਾਹੁੰਦੀ, ਕਿ ਮੇਰੇ ਵੱਲੋਂ ਲਿਖਿਆ ਕਿ ਇਸ ਕੁੜੀ ਨੇ ਮੈਨੂੰ ਕੋਕ 'ਚ ਪਾ ਕੇ ਕੋਈ ਨਸ਼ੀਲੀ ਦਵਾਈ ਪਿਲਾਈ, ਫਿਰ ਇਹਨੇ ਆਪਣੇ ਦੋਸਤਾਂ ਨੂੰ ਸੱਦਿਆ। ਇਹ ਨਹੀਂ ਦੱਸਿਆ ਕਿ ਮੇਰਾ ਹਸਬੈਂਡ ਹੈ, ਇਹ ਨਹੀਂ ਜ਼ਿਕਰ ਕੀਤਾ ਕਿਤੇ ਵੀ, ਵੀ ਆਪਣੇ ਦੋਸਤਾਂ ਨੂੰ ਸੱਦਿਆ, ਸਰਬਜੀਤ ਨੂੰ, ਕੋਈ ਪ੍ਰਿਤਪਾਲ ਦਾ ਨਾਮ ਦਾ ਬੰਦਾ, ਮੈਂ ਅੱਜ ਤੱਕ ਕਦੀ ਨਾਮ ਨਹੀਂ ਸੁਣਿਆ, ਤੇ ਇੱਕ ਇਨੋਵਾ ਗੱਡੀ ਨੂੰ ਬੁਲਾਇਆ ਤੇ ਮੈਨੂੰ ਉਹਦੇ 'ਚ ਪਾ ਕੇ ਮੰਡੀ ਵੱਲ ਨੂੰ ਲੈ ਗਏ। ਦਸ ਵਜੇ ਦੇ ਕਰੀਬ ਟਾਈਮ ਸੀ। ਔਰ ਸਰ ਅੱਜ ਤੱਕ ਅਸੀਂ, ਮੇਰੇ ਹਸਬੈਂਡ ਤਾਂ ਦੂਰ ਦੀ ਗੱਲ, ਮੈਂ ਵੀ ਨਹੀਂ ਕਦੀ ਉਸ ਸਾਈਡ ਗਈ, ਅਸੀਂ ਕਦੀ ਘੁੰਮਣ ਵੀ ਨਹੀਂ ਗਏ। ਜਦੋਂ ਦਾ ਬਜਿੰਦਰ ਤੇ ਪਰਚਾ ਦਰਜ ਹੋਇਆ ਹੋਇਆ, ਸਾਡੇ ਸਾਡੇ ਤੇ ਇੰਨੇ ਝੂਠੇ ਪਰਚੇ ਦਰਜ ਹੋ ਰਹੇ ਨਾ, ਹੁਣ ਤਾਂ ਮੇਰਾ ਵੀ ਰੋਲ ਦਿਖਾਤਾ ਕਿ ਇਹਦੇ ਕੋਲ ਹਥਿਆਰ ਹੈ, ਇਹਨੇ ਕਨਪੱਟੀ ਤੇ ਬੰਦੂਕ ਰੱਖੀ, ਫਿਰ ਇਹਨੇ ਸਰਬਜੀਤ ਨੂੰ ਕਿਹਾ ਕਿ ਇਹਦੇ ਨਾਲ ਗਲਤ ਕੰਮ ਕਰ, ਇਸ ਤਰੀਕੇ ਨਾਲ।
ਨਹੀਂ ਸਰ, ਸਾਨੂੰ ਪੀ ਐਸ ਓ ਮਿਲੇ ਹੋਏ ਆ, ਚੌਵੀ ਆਵਰਸ ਅਸੀਂ ਉਹਨਾਂ ਦੀ ਨਿਗਰਾਨੀ 'ਚ ਰਹਿੰਦੇ ਆ। ਅਗਰ ਅਸੀਂ ਸ਼ਹਿਰ 'ਚੋਂ ਬਾਹਰ ਵੀ ਜਾਵਾਂਗੇ ਨਾ, ਤਾਂ ਅਸੀਂ ਆਪਣੇ ਜੋ ਸੀਨੀਅਰ ਅਧਿਕਾਰੀ ਅਸੀਂ ਉਹਨਾਂ ਨੂੰ ਨੋਟ ਕਰਾ ਕੇ ਜਾਵਾਂਗੇ ਕਿ ਅਸੀਂ ਸ਼ਹਿਰ ਤੋਂ ਬਾਹਰ ਜਾ ਰਹੇ ਹਾਂ। ਪਹਿਲੀ ਗੱਲ ਤਾਂ ਅਸੀਂ ਜਾਂਦੇ ਨਹੀਂ ਆ।
ਮਨ ਦੇ ਵਿੱਚ ਦੁੱਖ ਹੁੰਦਾ, ਅ, ਤੁਸੀਂ ਉਸ ਦਰਿੰਦਗੀ ਦੇ ਖਿਲਾਫ ਲੜੇ, ਉਸ ਅ, ਪਖੰਡੀ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ, ਡਟ ਕੇ ਲੜਾਈ ਲੜੀ, ਅੱਜ ਤੁਹਾਡਾ ਹੀ ਉਸ ਤਰ੍ਹਾਂ ਦੇ ਕੇਸ ਦੇ ਵਿੱਚ ਤੁਹਾਡਾ ਵੀ ਨਾਮ ਜੋੜ ਦਿੱਤਾ ਗਿਆ, ਤੁਹਾਡੇ ਖਿਲਾਫ ਵੀ ਐਫ ਆਈ ਆਰ ਦਰਜ ਕਰਵਾ ਦਿੱਤੀ।
ਪਹਿਲਾਂ ਬਜਿੰਦਰ ਦੀ ਪਤਨੀ ਹੈ ਜਿਹੜੀ, ਉਹਨੇ ਜੋੜਿਆ ਸੀ ਮੇਰਾ ਇਸ ਕੇਸ 'ਚ ਨਾਂ। ਸੇਮ ਉਹੀ ਕਹਾਣੀ, ਪਲਾਂਟ ਕੀਤੀ, ਆਪਣੀ ਵਾਈਫ ਹੀ ਪਲਾਂਟ ਕਰ ਲਈ। ਜੋ ਜਿਸ ਬੰਦੇ ਨੇ ਆਪਣੀ ਵਾਈਫ ਹੀ ਪਲਾਂਟ ਕਰ ਲਈ, ਉਹ ਬੰਦਾ ਕੀ ਨਹੀਂ ਕਰ ਸਕਦਾ? ਹੁਣ ਉਸ ਬੰਦੇ ਨੇ ਕੋਈ ਹੋਰ ਕੁੜੀ ਪਲਾਂਟ ਕਰ ਲਈ। ਫਿਰ ਉਹਨੇ ਪਹਿਲਾਂ ਚੰਡੀਗੜ੍ਹ ਕੁੜੀ ਪਲਾਂਟ ਕੀਤੀ ਸੀ, Punjab 'ਚ ਨਹੀਂ ਵਸ ਚੱਲਿਆ, ਚੰਡੀਗੜ੍ਹ 'ਚ ਨਹੀਂ ਵਸ ਚੱਲਿਆ। ਹੁਣ ਮੰਡੀ ਹਿਮਾਚਲ ਦੇਖੋ ਕਿੰਨਾ ਡਿਫਰੈਂਸ ਹੈ ਚੰਡੀਗੜ੍ਹ ਤੋਂ ਲੈ ਕੇ ਉੱਥੇ ਤੱਕ। ਬੰਦੇ ਨੂੰ ਜਾਣ ਦਾ ਆਉਣ ਦਾ ਟਾਈਮ ਲੱਗਦਾ, ਟੋਲ ਪਲਾਜ਼ਾ ਪੈਂਦੇ ਰਸਤੇ ਵਿੱਚ। ਇੰਨਾ ਮੈਨੂੰ ਸਮਝ ਨਹੀਂ ਆਉਂਦੀ, ਪੁਲਿਸ ਦੀ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਕਿਸ ਬਿਹੇਵ 'ਤੇ ਐਫ ਆਈ ਆਰ ਦਰਜ ਕਰ ਰਹੇ ਹੋ? ਅੱਗੋਂ ਮੈਨੂੰ ਕਹਿੰਦੇ, ਮੈਂ ਕਿਹਾ ਸਰ ਤੁਸੀਂ ਐਫ ਆਈ ਆਰ the copy ਦੇ ਦਿਓ ਮੈਨੂੰ। ਚਾਰ ਘੰਟੇ ਇਨਵੈਸਟੀਗੇਸ਼ਨ ਚੱਲਦੀ ਰਹੀ, ਚਾਰ ਪੰਜ ਘੰਟੇ ਮੇਰੇ ਘਰ ਬੈਠੇ ਰਹੇ ਹੋ। ਅਸੀਂ ਸਵੇਰੇ ਚਾਹ ਪੀ ਕੇ ਉੱਠੇ ਸੀ, ਹਜੇ ਚਾਰ ਪੰਜ ਘੰਟੇ ਮੇਰੇ ਘਰ ਬੈਠੇ ਰਹੇ। ਉਹਨਾਂ ਨੇ ਮੇਰੀ ਵੀਡੀਓ ਰਿਕਾਰਡਿੰਗ ਕੀਤੀ, ਮੇਰੇ ਬਿਆਨ ਲਏ ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬਿਆਨਾਂ 'ਤੇ ਸਾਈਨ ਕਿਉਂ ਨਹੀਂ ਕਰਵਾ ਰਹੇ? ਕਹਿੰਦੇ ਅਸੀਂ ਤਾਂ ਇਸ ਚੀਜ਼ ਨੂੰ ਸਮਝ ਰਹੇ ਹਾਂ। ਮੈਂ ਕਿਹਾ ਤੁਸੀਂ ਇਸ ਸਟੋਰੀ ਨੂੰ ਸਮਝ ਰਹੇ ਹੋ, ਫਿਰ ਤੁਸੀਂ ਐਫ ਆਈ ਆਰ ਕਿੱਦਾਂ ਦਰਜ ਕਰ ਦਿੱਤੀ ਜਦ ਤੁਸੀਂ ਸਾਨੂੰ ਜਾਣਦੇ ਨਹੀਂ ਹੋ? ਮੇਰਾ ਉਹਨਾਂ ਨੂੰ ਨਾਮ ਨਹੀਂ ਪਤਾ। ਮੈਂ ਖੁਦ ਦੱਸਿਆ ਮੈਂ ਸਰਬਜੀਤ ਦੀ ਸਿੰਘ ਦੀ ਵਾਈਫ ਹਾਂ, ਮੈਂ ਖੁਦ ਦੱਸਿਆ ਉਹਨਾਂ ਨੂੰ। ਇਹ ਕਹਿੰਦੇ ਅੱਛਾ ਤੁਸੀਂ ਹੋ। ਉਹਨਾਂ ਨੇ ਫਿਰ ਮੇਰਾ ਨਾਮ ਇਹਦੇ ਵਿੱਚ ਪੜਿਆ, ਕਹਿੰਦੇ ਪਹਿਲਾ ਰੋਲ ਤਾਂ ਤੁਹਾਡਾ ਆਉਂਦਾ ਇਹਦੇ ਵਿੱਚ ਕਿ ਤੁਸੀਂ ਕੁੜੀ ਨੂੰ ਨਸ਼ੀਲੀ ਦਵਾਈ ਪਿਲਾਈ, ਫਿਰ ਤੁਸੀਂ ਉਹਨੂੰ ਚੱਕ ਕੇ ਗੱਡੀ 'ਚ ਪਾਇਆ, ਆਪਣੇ ਬੰਦੇ ਬੁਲਾਏ। ਦੇਖ ਲਓ ਕਿੱਡੀ ਬੜੀ ਪਲੈਨਿੰਗ ਹੈ, ਕਿੱਡੀ ਬੜੀ ਸਾਜ਼ਿਸ਼ ਹੈ।
ਨਹੀਂ, ਜ- ਜਿਸ ਜਿਸ ਚੀਜ਼ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਹਾਨੂੰ ਜਿਹੜੇ ਕੇਸ ਚੱਲਦੇ ਨੇ ਬਜਿੰਦਰ ਦੇ ਖਿਲਾਫ, ਜਿਹੜਾ ਜੇਲ੍ਹ ਜਾਣ ਵਾਲਾ ਵੀ ਕੇਸ ਆਇਆ, ਬਾਕੀ ਦੋ ਕੇਸ ਹੋਰ ਨੇ, ਤੇ ਉਹਨਾਂ ਦੇ ਸਮਝੌਤੇ ਲਈ ਤੁਹਾਡੇ ਤੇ ਦਬਾਅ ਪਾਇਆ ਗਿਆ। ਪਹਿਲਾਂ ਫੋਨ ਤੁਹਾਨੂੰ ਆਉਂਦੇ ਰਹੇ ਉਹਨਾਂ ਦੇ ਚੇਲਿਆਂ ਦੇ, ਉਸ ਤੋਂ ਬਾਅਦ ਇਹ ਐਫ ਆਈ ਆਰ ਹੁੰਦੀ ਹੈ।
ਬਿਲਕੁਲ ਸਰ, ਸਾਨੂੰ ਲਗਾਤਾਰ ਸਮਝੌਤੇ ਜਿਹੜਾ ਇੱਕ ਸੌ ਅਠਾਈ ਵਾਲੇ ਜਿਹੜਾ ਜ਼ੀਰਕਪੁਰ ਜੀ 'ਚ ਸਜ਼ਾ ਹੋਈ ਉਹਨੂੰ ਟਿਲ ਡੈਥ ਦੀ, ਇਹਦੇ ਵਿੱਚ ਕਹਿੰਦੇ ਸਾਡੇ ਛੋਟੇ ਛੋਟੇ ਬੱਚੇ ਆ, ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰ ਲਓ।
ਕਿਹੜੇ ਕਿਹੜੇ ਕੇਸਾਂ ਦੇ ਵਿੱਚ ਦਬਾਅ ਪਾਇਆ ਜਾ ਰਿਹਾ ਸਮਝੌਤੇ ਦੇ ਲਈ?
ਸਰ ਜੋ ਇਹ ਹਰਕਤਾਂ ਕਰ ਰਹੇ ਆ, ਜੇ ਉਹ ਐਫ ਆਈ ਆਰ ਕਰ ਰਹੇ ਆ ਇੱਦਾਂ ਦੀ ਚੀਜ਼ਾਂ, ਕੀ ਸਾਡਾ ਕੋਈ ਫਿਊਚਰ ਨਹੀਂ ਹੈ? ਕੀ ਸਾਨੂੰ ਜੀਣ ਦਾ ਕੋਈ ਅਧਿਕਾਰ ਨਹੀਂ ਹੈ? ਦੱਸੋ ਤੁਸੀਂ, ਤੁਸੀਂ ਆਪ ਸਮਝਦਾਰ ਹੋ। ਜੇ ਉਹ ਬੰਦਾ ਕਹਿੰਦਾ ਮੈਂ ਤੁਹਾਡੇ ਪੈਰਾਂ 'ਚ ਗਿਰ ਕੇ ਮਾਫੀ ਮੰਗਦਾ, ਇੱਕ ਬੰਦਾ, ਇੱਕ ਇਨਸਾਨੀਅਤ ਹੁੰਦੀ ਬੰਦੇ ਦੇ ਅੰਦਰ, ਪਰ ਇਹਨਾਂ ਦੇ ਅੰਦਰ ਇਨਸਾਨੀਅਤ ਮਰ ਚੁੱਕੀ ਹੈ। ਔਰ ਇੱਥੇ ਤੱਕ ਮੈਂ ਦੇਖੋ, ਮੈਂ ਆਪਣੀ ਜੋ ਮੋਹਾਲੀ ਪੁਲਿਸ ਅੱਜ ਸਾਨੂੰ ਸਪੋਰਟ ਕਰ ਰਹੀ ਹੈ, ਜੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਣੇ ਮੈਂ ਬਲੌਂਗੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹ ਸਾਨੂੰ ਸਪੋਰਟ ਕਰ ਰਹੀ। ਉਹਨਾਂ ਨੂੰ ਪਤਾ ਇਹ ਬੰਦੇ ਹਮੇਸ਼ਾ ਇੱਥੇ ਘੁੰਮਦੇ ਰਹਿੰਦੇ, ਇਹਨਾਂ ਦਾ ਕੋਈ ਫੋਲਟ ਨਹੀਂ ਹੈ। ਜੇ ਇੱਦਾਂ ਦੀ ਕੋਈ ਗੱਲ ਹੁੰਦੀ, ਉਹ ਸਾਨੂੰ ਰਾਤ ਨੂੰ ਵੀ ਚੱਕ ਲੈਂਦੇ, ਦਿਨੇ ਵੀ ਚੱਕ ਲੈਂਦੇ। ਅਸੀਂ ਘਰੋਂ ਬੇਘਰ ਹੋਏ ਪਏ ਹਾਂ।
ਨਹੀਂ, ਜਿਹੜੇ ਸਮਝੌਤੇ ਦੀ ਗੱਲਬਾਤ ਆ ਰਹੀ ਹੈ, ਜਿਹੜਾ ਤੁਹਾਨੂੰ ਉਹ ਬਾਰ-ਬਾਰ ਅਪਰੋਚ ਕਰ ਰਹੇ ਨੇ, ਕੀ ਪੈਸਿਆਂ ਦਾ ਆਫਰ ਹੈ? ਕਿੰਨੇ ਲੱਖ ਦਾ, ਕਿੰਨੇ ਕਰੋੜ ਦਾ?
ਸਾਨੂੰ ਉਹ ਕਰੋੜਾਂ ਦਾ ਹੀ ਆਫਰ ਕਰ ਰਹੇ। ਸਾਡੇ ਵਕੀਲ ਸਾਹਿਬ ਨੂੰ ਵੀ ਕਾਫੀ ਫੋਨਸ ਆ ਰਹੇ, ਇਹਨਾਂ ਨੂੰ ਕਾਫੀ ਫੋਨਸ ਤਾਂ ਸਮਝੌਤੇ ਵਾਸਤੇ ਆ ਵੀ ਰਹੇ ਆ, ਥ੍ਰੈਟ ਵਾਸਤੇ ਵੀ ਕਾਲ ਆ ਰਹੇ ਆ ਕਿ ਅਸੀਂ ਇਹਨਾਂ ਨੂੰ ਫਸਾਵਾਂਗੇ ਜਾਂ ਕਿਸ ਤਰ੍ਹਾਂ। ਜੋ ਚੀਜ਼ਾਂ ਮੈਂ ਪਹਿਲਾਂ ਬੋਲੀਆਂ ਸੀ ਕਿ ਇਹ ਸਾਡੀਆਂ ਮੁਸ਼ਕਲਾਂ ਵਧਾਉਣਗੇ, ਉਹੀ ਕੰਮ ਉਹ ਹੁਣ ਕਰ ਰਹੇ ਨੇ। ਜੇਲ੍ਹ ਵਿੱਚ ਉਹਨੂੰ ਉਹਦੇ ਜੋ ਵੀ ਜਾਣ ਪਹਿਚਾਣ ਵਾਲੇ ਉਹ ਮਿਲਣ ਜਾ ਰਹੇ ਨੇ। ਜੇਲ੍ਹ ਵਿੱਚ ਜਦੋਂ ਕੋਈ ਆਮ ਇਨਸਾਨ ਜਾਂਦਾ ਜੇਲ੍ਹ ਵਿੱਚ, ਤੇ ਕੀ ਜੇਲ੍ਹ ਦੇ ਬਾਹਰ ਜਦੋਂ ਬੰਦਾ ਮਿਲਣ ਜਾਂਦਾ, ਮੇਰੇ ਹਸਬੈਂਡ ਜਦੋਂ ਜੇਲ੍ਹ 'ਚ ਸੀ, ਮੈਂ ਮਿਲਣ ਜਾਂਦੀ ਸੀ, ਮੈਨੂੰ ਜੇਲ੍ਹ ਵਾਲੇ ਪੁੱਛਦੇ ਸੀ ਕਿ ਤੁਹਾਡਾ ਉਹਦੇ ਨਾਲ ਬਲੱਡ ਰਿਲੇਸ਼ਨ ਹੈ ਜੇ ਕਿਤੇ? ਮੈਂ ਕਿਹਾ ਨਹੀਂ, ਮੇਰੀ ਅੰਗੇਜਮੈਂਟ ਹੋਈ ਹੋਈ। ਫਿਰ ਮੈਨੂੰ ਮਿਲਣ ਦਿੱਤਾ ਸੀ। ਤੇ ਬਜਿੰਦਰ ਨੂੰ ਭਾਂਤ ਭਾਂਤ ਦੇ ਲੋਕ ਮਿਲਣ ਜਾ ਰਹੇ ਆ, ਭਾਂਤ ਭਾਂਤ ਦੇ ਲੋਕ। ਚਲੋ ਵਾਈਫ ਦਾ ਅਧਿਕਾਰ ਬਣਦਾ, ਬੱਚਿਆਂ ਦਾ ਅਧਿਕਾਰ ਬਣਦਾ, ਬਲੱਡ ਰਿਲੇਸ਼ਨ ਹਰ ਇੱਕ ਦਾ ਅਧਿਕਾਰ ਬਣਦਾ। ਅਲੱਗ-ਅਲੱਗ ਸੁਸਾਇਟੀਆਂ ਦੇ ਲੋਕ ਮਿਲਣ ਜਾ ਰਹੇ ਆ, ਅਲੱਗ-ਅਲੱਗ ਸ਼ਹਿਰਾਂ 'ਚੋਂ ਆ ਕੇ ਲੋਕ ਮਿਲਣ ਜਾ ਰਹੇ, ਕੀ ਰਾਈਟ ਆ ਉਹਨਾਂ ਕੋਲ, ਦੱਸੋ?
ਨਹੀਂ ਕਿ ਫਿਰ ਜੇਲ੍ਹ ਦੇ ਵਿੱਚੋਂ ਪਲੈਨਿੰਗ ਹੁੰਦੀ ਹੈ ਫਿਰ ਇਸ ਤਰ੍ਹਾਂ ਦੀ?
ਜੇਲ੍ਹ ਦੇ ਵਿੱਚੋਂ ਪਲੈਨਿੰਗ ਹੋ ਰਹੀ ਹੈ। ਉਹਦੇ ਕੋਲ ਫੋਨ ਹੈ, ਉਹਦਾ ਫੋਨ, ਉਹਦੇ ਕੋਲ ਫੋਨ ਹੈ, ਫੋਨ ਆ ਰਹੇ ਉਹਨੂੰ, ਫੋਨਾਂ ਤੇ ਗੱਲ ਕਰ ਰਿਹਾ। ਉਹਨੂੰ ਬਕਾਇਦਾ ਸੈਪਰੇਟ ਰੱਖਿਆ ਰੱਖਿਆ ਹੋਇਆ, ਉਹਨੂੰ ਹਰ ਇੱਕ ਸੁਵਿਧਾ ਪ੍ਰਾਪਤ ਅੰਦਰ ਦਿੱਤੀ ਗਈ ਹੈ, ਵੀਆਈਪੀ ਫੈਸਿਲਿਟੀ ਉਸ ਨੂੰ ਦਿੱਤੀ ਗਈ ਹੈ।
ਵੀਆਈਪੀ ਫੈਸਿਲਿਟੀ ਮਿਲ। ਸਮਿਤ ਜੀ, ਤੁਸੀਂ ਵੀ ਜਦੋਂ ਪਹੁੰਚੇ ਕੱਲ, ਜਦੋਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ ਹਿਮਾਚਲ ਦੀ, ਕੀ ਗੱਲਬਾਤ ਹੋਈ ਪੁਲਿਸ ਨਾਲ? ਤੁਹਾਡੇ ਵੀ ਬਿਆਨ ਦਰਜ ਹੋਏ ਨੇ?
ਜੀ, ਮੇਰੇ ਵੀ ਬਿਆਨ ਦਰਜ ਹੋਏ ਨੇ। ਬਕਾਇਦਾ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਜਿਹੜਾ ਮੁੰਡਾ ਹੈਗਾ, ਇਹਨਾਂ ਦਾ ਕੇਸ ਅਸੀਂ ਸਾਰਾ ਹੈਂਡਲ ਕੀਤਾ ਹੈਗਾ, ਵੀ ਇਹ ਟੋਟਲੀ ਫੇਕ ਐਫ ਆਈ ਆਰ ਹੈਗੀ ਹੈ। Thereafter they narrated each and every fact ਔਰ ਇਹਨਾਂ ਨੇ ਸੀਸੀਟੀਵੀ ਫੁਟੇਜ ਖੰਗਾਲੀ ਇਹਨਾਂ ਦੇ ਨੇਬਰ ਹਾਊਸਿਸ ਤੋਂ ਔਰ ਪੀਐਸਓਸ ਦੇ ਇਹਨਾਂ ਦੇ ਬਿਆਨ ਹੋਏ ਨੇ, ਮੇਰੇ ਤੋਂ ਵੀ ਇਹਨਾਂ ਨੇ ਬਿਆਨ ਲਏ ਨੇ। ਔਰ ਇਹਨਾਂ ਨੂੰ ਮੈਂ ਦੱਸਿਆ ਵੀ ਬਕਾਇਦਾ ਹਾਈ ਕੋਰਟ ਵੱਲੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ, ਕਿਉਂਕਿ ਇਹਨਾਂ ਦੀ ਲਾਈਫ ਨੂੰ ਆਲਰੇਡੀ ਥ੍ਰੈਟ ਹੈ। ਇਹ ਚੌਵੀ ਘੰਟੇ ਪੁਲਿਸ ਦੀ ਨਿਗਰਾਨੀ 'ਚ ਰਹਿੰਦੇ ਨੇ। ਤੁਸੀਂ ਪੁਲਿਸ ਵੱਲੋਂ ਹੀ ਕਨਫਰਮ ਕਰ ਕਰ ਸਕਦੇ ਹੋ ਵੀ ਇਹ ਬੰਦੇ ਕਿੱਥੇ ਕਿੱਥੇ ਸੀਗੇ ਉਸ ਦਿਨ। ਔਰ ਦੂਸਰੀ ਗੱਲ, ਜਿਹੜਾ ਸਰਬਜੀਤ ਸਿੰਘ ਰੌਕੀ ਦੇ ਉੱਪਰ ਔਰ ਉਹਦੀ ਵਾਈਫ ਦੇ ਉੱਪਰ ਜੋ ਇਹ ਪ੍ਰੈਜ਼ੈਂਟ ਐਫ ਆਈ ਆਰ ਦਰਜ ਕੀਤੀ ਗਈ ਝੂਠੇ ਤੱਥਾਂ ਦੇ ਆਧਾਰ ਤੇ, ਅਸੀਂ ਇਸ ਬਾਰੇ ਮਾਨਯੋਗ ਹਾਈ ਕੋਰਟ ਹਿਮਾਚਲ ਚੀਫ ਜਸਟਿਸ ਨੂੰ ਵੀ ਲੈਟਰ ਲਿਖ ਚੁੱਕੇ ਹਾਂ ਕਿ ਫੇਅਰ ਇਨਵੈਸਟੀਗੇਸ਼ਨ ਕੀਤੀ ਜਾਏ, ਸੀਬੀਆਈ ਨੂੰ ਜਾਂਚ ਦਿੱਤੀ ਜਾਵੇ। ਦੂਜੀ ਗੱਲ, ਜਿਹੜੇ ਵਕੀਲ ਨੇ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਲਾਈਆਂ, ਜਿਨ੍ਹਾਂ ਨੂੰ ਇਹ ਜਾਣਦੇ ਤੱਕ ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਕੱਲ੍ਹ ਤੱਕ ਇਹੀ ਨਹੀਂ ਪਤਾ ਸੀ ਵੀ ਇਹਨਾਂ ਪਰ ਕੋਈ ਐਫ ਆਈ ਆਰ ਵੀ ਮੰਡੀ ਦਰਜ ਹੋਈ ਹੋਈ ਹੈ, ਤਾਂ ਬੇਲ ਲਾਉਣ ਦਾ ਤਾਂ ਕੋਈ ਦੂਰ ਦੂਰ ਤੱਕ ਸਵਾਲ ਹੀ ਨਹੀਂ ਉੱਠਦਾ। ਮੋਰ ਓਵਰ, ਸਰਬਜੀਤ ਨੇ ਜਦੋਂ ਉਸ ਵਕੀਲ ਨਾਲ ਸਾਹਿਬਾਨ ਨਾਲ ਗੱਲ ਕੀਤੀ, ਮੈਡਮ ਨਾਲ, ਕੋਈ ਮੈਡਮ ਸੱਤਿਆ ਨੇ, ਤੇ ਉਹ ਉਹਨਾਂ ਨੇ ਐਡਮਿਟ ਕੀਤਾ ਕਿ ਹਾਂਜੀ, मैंने बेल लगाई है, मेरे को तो कोई आधार कार्ड देगा तो उस तरह से मैंने बेल लगाई है, जो एज़ पर his version ਔਰ ਟੋਟਲੀ ਫਾਲਸ ਫੈਕਟਸ, ਜੋ ਕਿ ਅਸੀਂ ਤਾਂ ਇਹ ਵੀ ਮੰਗ ਰਹੇ ਹਾਂ ਕਿ ਇਹਦੇ ਅੰਦਰ ਉਹਨਾਂ ਵਕੀਲਾਂ ਦੀ ਵੀ ਜਾਂਚ ਕੀਤੀ ਜਾਵੇ ਜਿਨ੍ਹਾਂ ਨੇ ਇਹ ਗਲਤ ਬੇਲ ਲਾ ਕੇ ਮਿਸਕੰਡਕਟ ਆਫ ਪ੍ਰੈਕਟਿਸ ਜਿਹੜਾ ਹੈਗਾ ਵੀ ਕੀਤਾ। ਅਸੀਂ ਮਾਨਯੋਗ ਸੀਐਮ ਸਾਹਿਬ ਨੂੰ, ਚੀਫ ਜਸਟਿਸ ਹਿਮਾਚਲ ਪ੍ਰਦੇਸ਼ ਔਰ ਗਵਰਨਰਸ, ਐਸਐਸਪੀ, ਮੈਂ ਕੱਲ੍ਹ ਦਾ ਐਸਪੀ ਸਾਹਿਬ ਨਾਲ ਗੱਲ ਕਰਨਾ ਚਾਹ ਰਿਹਾ, ਉਹਨਾਂ ਨੂੰ ਮੈਂ ਦੋ ਵਾਰੀ ਫੋਨ ਕਰ ਚੁੱਕਾ, ਉਹਨਾਂ ਨਾਲ ਮੇਰੀ ਗੱਲਬਾਤ ਨਹੀਂ ਹੋ ਸਕ ਰਹੀ, ਸੋ that ਕਿ ਇਹਨਾਂ ਨਾਲ ਫੇਅਰਲੀ ਇਨਕੁਆਇਰੀ ਹੋ ਸਕੇ। ਮੈਂ ਡੀਜੀਪੀ ਸਾਹਿਬ ਨੂੰ ਮਾਨਯੋਗ ਹਿਮਾਚਲ ਨੂੰ ਵੀ ਈਮੇਲ ਕਰ ਚੁੱਕਾ, ਐਸਪੀ ਮੈਡਮ ਨੂੰ ਵੀ ਕਰ ਚੁੱਕਾ, ਐਸਐਸਪੀ ਮੰਡੀ ਨੂੰ, ਔਰ WhatsApp ਤੇ ਵੀ ਮੇਰੇ ਮੈਸੇਜ ਸਾਰੇ ਡੀਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ ਔਰ ਐਸਐਸਪੀ ਮੈਡਮ ਨੂੰ ਜਾ ਚੁੱਕੇ ਨੇ।
ਫਿਰ ਇਹਨੂੰ ਕੋਰਟ ਦੇ ਵਿੱਚ ਚੈਲੰਜ ਕਰਨ ਜਾ ਰਹੇ ਹੋ?
ਬਿਲਕੁਲ, ਅਸੀਂ ਕੋਰਟ ਚ ਨੂੰ ਅੱਜ being Sunday, we can't do anything. Tomorrow onwards we are going to Get it done, yes.
ਜਦੋਂ ਪੁਲਿਸ ਵਾਲੇ ਪਹੁੰਚੇ, ਕੀ ਕਹਿੰਦੇ ਸੀ? ਗ੍ਰਿਫਤਾਰ ਕਰਨ ਆਏ ਸੀ ਇਹਨਾਂ ਨੂੰ ਉਸ ਕੇਸ ਦੇ ਵਿੱਚ?
ਬਿਲਕੁਲ, ਉਹ ਪੁਲਿਸ ਅ, ਸਰਬਜੀਤ ਰੌਕੀ ਨੂੰ, ਅਮਨ ਨੂੰ ਗ੍ਰਿਫਤਾਰ ਕਰਨ ਹੀ ਆਏ ਸੀਗੇ, ਇਹਦੀ ਵਾਈਫ ਨੂੰ ਵੀ। ਔਰ ਜਦੋਂ ਉਹਨਾਂ ਨੇ ਇਨਕੁਆਇਰ ਕੀਤਾ ਕਿ ਵੀ ਇਹ ਫੈਕਟਸ ਜਿਹੜੇ ਹੈਗੇ ਵੀ ਮੈਚ ਨਹੀਂ ਕਰ ਰਹੇ ਐਫ ਆਈ ਆਰ ਦੇ ਕੰਟੈਂਟਸ ਨਾਲ, ਉਸ ਤੋਂ ਬਾਅਦ ਉਹਨਾਂ ਨੇ ਕਿ ਆਸ਼ਵਾਸਨ ਦਿੱਤਾ ਵੀ ਅਸੀਂ ਫੇਅਰਲੀ ਇਨਵੈਸਟੀਗੇਟ ਕਰਾਂਗੇ, ਤੁਸੀਂ ਵਰੀ ਨਾ ਕਰੋ। ਪਰ ਇਹਨਾਂ ਨੂੰ ਖ- ਅ, ਅੱਜ ਵੀ ਖਤਰਾ ਹੈਗਾ ਵੀ ਇਹਨਾਂ ਦੇ ਉੱਪਰ ਇਨਫਲੂਐਂਸ਼ੀਅਲ ਪਰਸਨ ਦਾ ਜਿਹੜਾ ਦਬਾਅ ਹੋਏ ਇਹਨਾਂ ਨੂੰ ਗ੍ਰਿਫਤਾਰ ਨਾ ਹੋ ਜਾਣ, ਵੀ ਪੁਲਿਸ ਕਰ ਸਕਦੀ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਨਾਲ ਸੇਮ ਤਰ੍ਹਾਂ ਦੇ ਹਾਦਸੇ ਵਾਪਰ ਚੁੱਕੇ ਨੇ।
ਪਹਿਲਾਂ ਅਜਿਹਾ ਕੇਸ ਦੇਖਿਆ ਕਿ ਗੈਂਗ ਰੇ ਗੈਂਗ ਰੇਪ ਦੇ ਵਿੱਚ ਪਤਨੀ ਵੀ ਨਾਲ ਇਨਵੋਲਵ ਹੋਵੇ ਅਜਿਹੇ ਕੇਸ ਦੇ ਵਿੱਚ? ਅਜਿਹਾ ਕੋਈ ਸੁਣਿਆ ਕਦੇ ਇਸ ਤੱਕ?
See, various cases are there. Cases ਦੇ ਬਾਰੇ ਮੈਂ ਕਮੈਂਟ ਨਹੀਂ ਕਰੂੰਗਾ, ਹੋਣ ਨੂੰ ਕੁਝ ਵੀ ਹੋ ਸਕਦਾ, ਲੇਕਿਨ ਪ੍ਰੈਜ਼ੈਂਟ ਐਫ ਆਈ ਆਰ ਦੀ ਜੇ ਆਪਾਂ ਗੱਲ ਕਰਦੇ, totally fake frivolous F I R ਹੈ।
ਬੇਸ ਕੀ ਹੈ ਇਹਦਾ?
ਬੇਸ ਇਹਦਾ ਬਸ ਇੱਕ ਜਨਰਲੀ ਇੱਕ ਕੰਪਲੇਨੈਂਟ ਖੜੀ ਕਰਤੀ ਜਾਂਦੀ ਹੈ, ਉਹ ਜਾ ਕੇ ਕੋਈ ਮਨਘੜਤ ਕਹਾਣੀ ਬਣਾ ਦਿੰਦੀ ਹੈ, ਪੁਲਿਸ ਨੇ ਐਫ ਆਈ ਆਰ ਦਰਜ ਕਰਤੀ without verifying any facts. Police ਦਾ ਵੀ ਫਰਜ਼ ਬਣਦਾ ਹੈਗਾ, ਜੇ ਉਹਨਾਂ ਨੂੰ ਇਹ ਲੱਗ ਰਿਹਾ ਹੈਗਾ ਵੀ ਇਹ ਕੋਈ ਅ, ਗਲਤ ਐਫ ਆਈ ਆਰ ਦਰਜ ਹੋ ਰਹੀ ਹੈ, ਤਾਂ best to best evidence create ਕਰਨ ਲਈ ਸਾਹਮਣੇ ਵਾਲਿਆਂ ਨੂੰ ਸ਼ਾਮਲ ਪੜਤਾਲ ਤਾਂ ਕਰ ਹੀ ਲੈਣਾ ਚਾਹੀਦਾ।
ਫਿਰ ਉਸ ਤੋਂ ਬਾਅਦ ਅਧਿਕਾਰੀ ਚਲੇ ਗਏ, ਫਿਰ ਉਸ ਤੋਂ ਬਾਅਦ ਬਿਆਨ ਦਰਜ ਕਰਾਉਣ।
ਦੇਖੋ, ਅਧਿਕਾਰੀ ਕਦੋਂ ਗਏ ਨੇ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ। ਹਾਂ, ਟਿਲ ਟਾਈਮ ਜਦੋਂ ਤੱਕ ਮੈਂ ਇਹਨਾਂ ਦੇ ਨਾਲ ਸੀਗਾ, ਉਦੋਂ ਤੱਕ ਉਹ ਮੌਜੂਦ ਸੀ। ਉਸ ਤੋਂ ਬਾਵਜੂਦ ਬਾਅਦ ਵੀ ਉਹ ਮੌਜੂਦ ਰਹੇ ਨੇ। ਮੇਰੇ ਆਪਣੇ ਕਲਾਇੰਟਸ ਦੇ ਕੁਝ ਕੇਸਿਸ ਸੀਗੇ ਜਿਹਦੇ ਬਾਰੇ ਮੈਂ ਵੀ ਮਸਰੂਫ ਸੀਗਾ ਕੱਲ੍ਹ। ਉਸ ਤੋਂ ਬਾਅਦ ਇਹਨਾਂ ਤੋਂ ਹੀ ਪਤਾ ਲੱਗ ਰਿਹਾ ਕਿ ਸ਼ਾਮ ਨੂੰ ਉਹਨਾਂ ਨੇ ਹਲਚਲ ਜ਼ਿਆਦਾ ਵਧਾਤੀ ਸੀ ਜੀ।
ਹੁਣ ਪਹਿਲਾਂ ਵੀ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਰਹਿਣਾ ਪੈ ਰਿਹਾ ਸੀ ਡਰ ਡਰ ਕੇ, ਅੱਜ ਤੁਹਾਨੂੰ ਘਰ-ਬਾਰ ਵੀ ਆਪਣਾ ਛੱਡਣਾ ਪੈ ਗਿਆ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਝੂਠੀ ਐਫ ਆਈ ਆਰ ਹੋਈ।
ਬਿਲਕੁਲ ਸਰ, ਸਾਡੇ ਪੀਐਸਓ ਦਾ ਫੋਨ ਆਇਆ ਸੀ, ਉਹ ਕਹਿੰਦੇ ਸੱਤ ਵਜੇ ਤੁਹਾਡੀ ਸੀਸੀਟੀਵੀ ਫੋਟੋਜ਼ ਵਗੈਰਾ ਇਹ ਲੈ ਕੇ ਗਏ ਆ। ਔਰ ਦੇਖੋ, ਇੰਨੀ ਹੈਰਾਨਗੀ ਵਾਲੀ ਗੱਲ ਹੈ, ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ, ਤੁਸੀਂ ਕਮ ਸੇ ਕਮ ਸਾਡੀਆਂ ਲੋਕੇਸ਼ਨਾਂ ਤਾਂ ਕੱਢੋ, ਅਸੀਂ ਕਿੱਥੇ ਆ ਕਿੱਥੇ ਨਹੀਂ ਆ, ਤੁਸੀਂ ਲੋਕੇਸ਼ਨਾਂ ਤਾਂ ਦੇਖੋ ਨਾ। ਤੁਸੀਂ ਐਫ ਆਈ ਆਰ ਦਰਜ ਕਰਤੀ, ਕੁੜੀ ਨੂੰ ਅਸੀਂ ਜਾਣਦੇ ਨਹੀਂ। ਹੁਣ ਕਹਿੰਦੇ ਕਿ ਕੁੜੀ ਜਿਸ ਐਡਰੈਸ ਤੋਂ ਕੁੜੀ ਦਾ ਮਤਲਬ ਕਿ ਕੰਪਲੇਂਟ ਆਈ ਸੀ, ਉਹ ਕੁੜੀ ਉੱਥੇ ਰਹਿੰਦੀ ਨਹੀਂ ਹੈ। ਫਿਰ ਤੁਸੀਂ ਐਸ ਐਫ ਆਈ ਆਰ ਕਿਸ ਬਿਹੇਵ 'ਤੇ ਕਰ ਰਹੇ ਹੋ? ਇੱਕ ਕੁੜੀ ਦੇ ਸੌ ਨੰਬਰ 'ਤੇ ਕਾਲ ਕਰਨ 'ਤੇ ਐਫ ਆਈ ਆਰ ਕਰ ਰਹੇ ਹੋ? ਕੁੜੀ ਕੋਲੋਂ ਕਹਿੰਦੇ ਅਸੀਂ ਕੱਪੜੇ ਮੰਗੇ, ਕੁੜੀ ਸਾਨੂੰ ਕੱਪੜੇ ਨਹੀਂ ਦੇ ਕੇ ਜਾ ਰਹੀ, ਕਿਸ ਕੱਪੜਿਆਂ 'ਚ ਰੇਪ ਹੋਇਆ, ਕਿਸ ਕੱਪੜਿਆਂ 'ਚ। ਇਹ ਤਾਂ ਮਜ਼ਾਕ ਬਣ ਗਿਆ ਇੱਕ ਕਾਨੂੰਨ।
ਇਹ ਕੁੜੀ ਦੇ ਕੋਈ ਬਿਆਨ ਦਰਜ ਨਹੀਂ ਹੋਇਆ ਪਿਆ, ਉਹ ਕੀ ਕਹਿੰਦੇ ਪੁਲਿਸ?
ਕੋਈ ਕੁਛ ਨਹੀਂ ਹੈ। ਕੁੜੀ ਨੇ ਸਿਰਫ ਇਹੀ ਲਿਖਾਇਆ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਇਹ ਕੁੜੀ ਉੱਥੇ ਮਿਲੀ ਆ, ਮੇਰੇ ਵੱਲੋਂ ਕਿਹਾ, ਇਹਨੇ ਮੈਨੂੰ ਕੋਲਡ ਡਰਿੰਕ, ਬੇਹੋਸ਼ੀ ਦੀ ਦਵਾਈ ਪਿਲਾਈ ਹੈ, ਇਹਨੇ ਇਨੋਵਾ ਗੱਡੀ ਮੰਗਾਈ, ਉਹਦੇ ਨਾਲ ਵਿੱਚ ਇੱਕ ਡਰਾਈਵਰ ਸੀ, ਇੱਕ ਪ੍ਰਿਤਪਾਲ ਨਾਮ ਦਾ ਬੰਦਾ ਸੀ, ਇੱਕ ਸਰਬਜੀਤ ਸਿੰਘ ਰੋਕੀ ਸੀ। ਉਹਨੂੰ ਇਹਨੂੰ ਇਹ ਨਹੀਂ ਪਤਾ ਕਿ ਸਰਬਜੀਤ ਰੋ- ਰੋਕੀ ਮੇਰੇ ਹਸਬੈਂਡ ਸੀ।
ਤੇ ਫਿਰ ਇਹ ਜਾਣ ਬੁੱਝ ਕੇ ਜਾਣੀ ਕਿ ਦਬਾਅ ਬਣਾਇਆ ਜਾ ਰਿਹਾ ਕਿ ਤੁਸੀਂ ਸਮਝੌਤਾ ਕਰ ਲਓ, ਮੈਂਟਲੀ ਟੌਰਚਰ ਕੀਤਾ ਜਾ ਰਿਹਾ ਇਹਦਾ ਮਤਲਬ।
ਇਹਨਾਂ ਨੇ ਸਾਨੂੰ ਪਹਿਲਾਂ ਵੀ ਸਰ ਬਹੁਤ ਜ਼ਿਆਦਾ ਮੈਂਟਲੀ ਟੌਰਚਰ ਕੀਤਾ, ਬਹੁਤ ਜ਼ਿਆਦਾ ਹਿਰਾਸਮੈਂਟ ਕੀਤੀ ਪਹਿਲਾਂ ਵੀ ਇਹਨਾਂ ਨੇ, ਪਰ ਅਸੀਂ ਡਰੇ ਨਹੀਂ ਹੈ। ਔਰ ਮੈਂ ਇਹਨਾਂ ਨੂੰ ਇੱਕ ਚੈਲੰਜ ਕਰਨਾ ਚਾਹੁੰਦੀ ਹਾਂ, ਤੁਸੀਂ ਜੇ ਸਾਨੂੰ ਅੰਦਰ ਵੀ ਭੇਜ ਦੋਗੇ, ਸਾਡੇ ਪਿੱਛੇ ਸਪੋਰਟ ਕਰਨ ਵਾਲੇ ਸਾਡੇ ਬਹੁਤ ਹੈ, ਸਾਡੇ ਸਮਾਜ ਵੀ ਬੈਠਾ ਹੈ, ਸਾਡੇ ਵਕੀਲ ਸਾਹਿਬਾਨ ਵੀ ਬੈਠੇ ਜਿਹੜੇ ਸਾਨੂੰ ਸਪੋਰਟ ਕਰ ਰਹੇ ਨੇ। ਅਸੀਂ ਤੁਹਾਡੀ ਇਹ ਗਿੱਦੜ ਧਮਕੀਆਂ ਤੋਂ ਨਾ ਤਾਂ ਡਰਨ ਵਾਲੇ ਹਾਂ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਅਸੀਂ ਡਰਾਂਗੇ।
ਤੁਸੀਂ ਇਹ ਵੀ ਕਿਹਾ ਸੀ ਕਿ ਤੁਹਾਨੂੰ ਪਹਿਲਾਂ ਹੀ ਪਤਾ ਸੀ ਕਿ ਉਹਦੇ ਜੇਲ੍ਹ ਜਾਣ ਦੇ ਨਾਲ ਇਹ ਡਰ ਖਤਮ ਨਹੀਂ ਹੋਣ ਵਾਲਾ, ਨਾ ਮੁਸੀਬਤਾਂ ਘਟਣ ਵਾਲੀਆਂ ਨੇ, ਵੱਧ ਰਹੀਆਂ ਨੇ।
ਬਿਲਕੁਲ ਸਰ, ਪਤਾ ਕੀ, ਜਿਹੜੇ ਸਾਡੇ ਗਰਾਊਂਡ ਫਲੋਰ ਤੇ ਰਹਿੰਦੇ ਨਾ, ਉਹ ਬਜਿੰਦਰ ਦੇ ਚੇਲੇ ਆ। ਸਾਡੇ ਪਲ ਪਲ ਦੀ ਖਬਰ ਉਹ ਅੱਗੇ ਵਾਇਰਲ ਕਰਦੇ, ਅੱਗੇ ਅੱਗੇ ਫਾਰਵਰਡ ਕਰਦੇ, ਅਸੀਂ ਕਿੱਥੇ ਜਾਣ ਜਾ ਰਹੇ ਹਾਂ।
ਕੀ ਕਰਦੇ ਹੋ ਤੁਸੀਂ, ਕਿੱਥੇ ਜਾਂਦੇ ਹੋ?
ਬਜਿੰਦਰ ਨੇ ਬਕਾਇਦਾ ਸਾਡੇ ਵਾਸਤੇ ਗਰਾਊਂਡ ਫਲੋਰ ਤੇ ਕੈਮਰੇ ਲਵਾਏ ਹੋਏ, ਬਕਾਇਦਾ ਪਚਵੰਜਾ ਹਜ਼ਾਰ ਦੇ ਕੈਮਰੇ ਲੱਗੇ ਹੋਏ ਆ, ਬਾਹਰ ਆਊਟਸਾਈਡ ਤੇ ਵੀ ਲੱਗੇ ਹੋਏ, ਇਨਸਾਈਡ ਤੇ ਵੀ ਲੱਗੇ ਹੋਏ। ਸਾਡੀ ਇੱਕ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕੀ ਅਸੀਂ ਗਲੀ 'ਚ ਕਰ ਰਹੇ ਹਾਂ, ਕੀ ਨਹੀਂ ਕਰ ਰਹੇ ਹਾਂ, ਸਾਡੀ ਇੱਕ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਮੇਰੀ ਪਰਸਨਲ ਆਇਡੈਂਟੀ ਰਿਵੀਲ ਹੋ ਰਹੀ ਹੈ ਔਰ ਪੁਲਿਸ ਕੁਛ ਨਹੀਂ ਕਰ ਰਹੀ। ਪਰਚਾ ਵੀ ਦਰਜ ਹੋ ਰੱਖਿਆ ਬੰਦਿਆਂ ਦੇ ਉੱਪਰ, ਪੁਲਿਸ ਕੁਛ ਨਹੀਂ ਕਰ ਰਹੀ। ਦੇਖੋ, ਹਿਮਾਚਲ ਤੋਂ ਆ ਕੇ ਪੁਲਿਸ ਅਰੈਸਟ ਕਰਨ ਵਾਸਤੇ ਆ ਗਈ ਔਰ ਬਲੌਂਗੀ 'ਚ ਪਰਚਾ ਦਰਜ ਹੋਇਆ ਹੋਇਆ, ਪੁਲਿਸ ਨੇ ਅੱਜ ਤੱਕ ਕਦੀ ਬੁਲਾਇਆ ਨਹੀਂ ਉਹਨਾਂ ਨੂੰ। ਦੋ ਦੋ ਨੋਟਿਸ ਕੱਢ ਦਿੱਤੇ, ਤੀਸਰਾ ਨੋਟਿਸ ਕੱਢਣਾ। ਸਤੱਤਰ ਨੰਬਰ ਐਫ ਆਈ ਆਰ ਦਰਜ ਹੋਈ, ਅੱਠ ਨੌ ਬੰਦਿਆਂ ਤੇ ਦਰਜ ਹੋਈ ਹੈ। ਮੇਰੀ ਆਇਡੈਂਟੀ ਰਿਵੀਲ ਹੋਈ, ਜਦ ਕਿ ਜੱਜ ਸਾਹਿਬ ਨੇ ਲਿਖਿਆ ਹੋਇਆ ਕਿ ਕੁੜੀ ਦੀ ਕੋਈ ਵੀ ਆਇਡੈਂਟੀ, ਹਸਬੈਂਡ ਦੀ ਕੋਈ ਵੀ ਆਇਡੈਂਟੀ ਰਿਵੀਲ ਨਹੀਂ ਹੋਏਗੀ, ਕੋਈ ਐਡਰੈਸ ਨਹੀਂ ਰਿਵੀਲ ਹੋਏਗਾ। ਇਹ ਸਾਰਾ ਸ਼ੜਯੰਤਰ ਰਚਿਆ ਜਾ ਰਿਹਾ ਪਾਦਰੀ ਬਜਿੰਦਰ ਦੇ ਦੁਆਰਾ। ਔਰ ਮੈਂ ਪਾਦਰੀ ਬਜਿੰਦਰ ਨੂੰ ਕਹਿਣਾ ਚਾਹਾਂਗੀ, ਜੇ ਉਹ ਕਿਤੇ ਮੇਰਾ ਇੰਟਰਵਿਊ ਕਿਤੇ ਵੀ ਸੁਣ ਰਿਹਾ ਹੋਵੇ, ਵੈਸੇ ਤੈਨੂੰ ਹਰ ਇੱਕ ਫੈਸਿਲਿਟੀ ਮਿਲੀ ਹੋਈ ਹੈ, ਪਰ ਇਹ ਚੀਜ਼ਾਂ ਤੂੰ ਪਹਿਲਾਂ ਕਰ ਚੁੱਕਿਆ, ਇਹ ਚੀਜ਼ਾਂ ਦਾ ਤੈਨੂੰ ਕੋਈ ਫਾਇਦਾ ਨਹੀਂ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਕੋਈ ਫਾਇਦਾ ਨਹੀਂ ਮਿਲੇਗਾ।
ਇਸ ਤੋਂ ਬਾਅਦ ਆਪਣੇ ਆਪ ਨੂੰ ਖਤਰਾ ਹੋਰ ਮਹਿਸੂਸ ਕਰਦੇ ਹੋ, ਜਿਸ ਤਰ੍ਹਾਂ ਦੇ ਨਾਲ ਇਹ ਘਟਨਾਵਾਂ ਵਾਪਰ ਰਹੀਆਂ ਨੇ? ਹੁਣ ਐਫ ਆਈ ਆਰ ਹੋ ਗਈ, ਤੁਹਾਡੇ ਐਡਰੈਸ ਵੀ ਜਿਹੜਾ ਸਾਰਾ ਜਨਤਕ ਕਰ ਦਿੱਤਾ।
ਦੇਖੋ, ਜਿੰਨੇ ਤੱਕ ਮਹਾਰਾਜ ਭਗਵਾਨ ਜੀ ਹੈ ਨਾ, ਭਗਵਾਨ ਵਾਲਮੀਕੀ ਮਹਾਰਾਜ ਜੀ ਸਾਡੇ ਨਾਲ ਹੈ ਨਾ, ਕੋਈ ਇਨਸਾਨ ਕੁਛ ਨਹੀਂ ਵਿਗਾੜ ਸਕਦਾ। ਇਹ ਇੱਕ ਕਾਨੂੰਨੀ ਲੜਾਈ ਹੈ, ਅਸੀਂ ਲੜਾਂਗੇ। ਸਾਡੇ ਵਕੀਲ ਸਾਹਿਬਾਨ ਸਾਨੂੰ ਸਪੋਰਟ ਕਰ ਰਹੇ ਨੇ। ਅਸੀਂ ਇਹਨਾਂ ਨੂੰ ਹਰ ਇੱਕ ਕਦੀ ਵੀ ਅਸੀਂ ਇਹਨਾਂ ਨੂੰ ਝੂਠ ਨਹੀਂ ਬੋਲਿਆ। ਜੋ ਰਿਐਲਿਟੀ ਹੈ, ਅਸੀਂ ਹਰ ਇੱਕ ਡਾਕੂਮੈਂਟ ਇਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ, ਹਰ ਇੱਕ ਚੀਜ਼ ਦੱਸਦੇ ਹਾਂ। ਔਰ ਜਿਹੜੀ ਇਹ ਝੂਠੇ ਵਕੀਲਾਂ ਨੇ ਝੂਠੀਆਂ ਬੇਲਾਂ ਲਾਈਆਂ, ਜਿਹੜੇ ਝੂਠੇ ਪ੍ਰੋਪੋਗੰਡੇ ਰਚ ਰਹੇ ਨੇ, ਇਹਨਾਂ ਦੇ ਨਾਲ ਅਸੀਂ ਕੰਪਰੋਮਾਈਜ਼ ਨਹੀਂ ਕਰਨ ਵਾਲੇ।
ਉਸ ਦੇ ਜੇਲ੍ਹ ਜਾਣ ਤੋਂ ਬਾਅਦ ਬਜਿੰਦਰ ਦੇ ਤੁਹਾਨੂੰ ਵੀ ਕੋਈ ਫਿਰ ਉਸ ਤੋਂ ਬਾਅਦ ਕਾਲ ਆਈਆਂ ਨੇ ਵੀ ਸਮਝੌਤਾ ਕਰਵਾ ਦਿਓ ਸਾਡਾ ਤੁਹਾਡੇ ਕਲਾਇੰਟ ਦੇ ਨਾਲ, ਤੁਹਾਡੇ ਉਹਨਾਂ ਦੇ ਨਾਲ?
ਅ, ਦੇਖੋ, ਇਸ ਤਰ੍ਹਾਂ ਦੇ ਰੂਟੀਨ ਪ੍ਰੋਸੈਸ ਕਲਾਇੰਟਸ ਟਰਾਈ ਕਰਦੇ ਹੀ ਰਹਿੰਦੇ ਆ। ਇਹ ਥੋਰਲੀ ਵਕੀਲਾਂ ਨੂੰ ਫੋਨ ਫੋਨ ਆਉਂਦੇ ਹੀ ਰਹਿੰਦੇ ਨੇ। ਸਾਨੂੰ ਇੱਕ ਦੋ ਬੰਦਿਆਂ ਨੇ ਅਪਰੋਚ ਕੀਤਾ, but I can't reveal their identity or reveal their details, but it is lying in between the parties. ਔਰ ਇਹ ਕੋਈ ਕੰਪਰੋਮਾਈਜ਼ ਕਰਨ ਵਾਲਾ ਜਿਹੜਾ ਮੈਟਰਸ ਹੈ ਨਹੀਂ ਹੈ ਜਿਹਦੇ ਅੰਦਰ ਉਹ ਦਬਾਅ ਬਣਾ ਕੇ ਚਾਹਣਗੇ ਵੀ ਇਹ ਕੰਪਰੋਮਾਈਜ਼ ਹੋ ਜਾਏਗਾ ਜਾਂ ਝੂਠੀਆਂ ਐਫ ਆਈ ਆਰਾਂ ਦਰਜ ਕੀਤੀਆਂ ਜਾਣ, ਉਹੋ ਜਿਹੇ ਪੋਲਿਟਿਕਸ, ਬੈਡ ਪੋਲਿਟਿਕਸ ਜਿਹਨੂੰ ਆਪਾਂ ਕਹਿੰਦੇ ਆ ਵੀ ਉਹ ਕਰਕੇ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਅੰਦਰ ਕਰਕੇ ਵੀ ਇਹ ਆਪਣਾ ਕੇਸਾਂ ਚੋਂ ਖਹਿੜਾ ਛਡਾ ਲੈਣਗੇ ਜਾਂ ਕੁਛ ਇਹੋ ਜਿਹੀ ਗੱਲਬਾਤ ਹੈ, ਤਾਂ ਇਹੋ ਜਿਹਾ ਕੋਈ ਵੀ ਅ, ਜਿਹੜਾ ਇਹਨਾਂ ਦੇ ਪਰਪਸ ਨੇ ਸੌਰਟ ਆਊਟ ਨਹੀਂ ਹੋਣ ਵਾਲੇ।
ਬਿਲਕੁਲ। ਤੇ ਹੁਣ ਅਗਲਾ ਰਾਹ ਤੁਹਾਡੇ ਕੋਲ ਕੀ ਬਚਦਾ ਫਿਰ? ਹੁਣ ਕਾਨੂੰਨ ਦੀ ਲੜਾਈ ਲੜੋ?
ਸਰ, ਪਹਿਲਾਂ ਤਾਂ ਚਲੋ ਪਹਿਲਾਂ ਰਾਈਟਸ ਤਾਂ ਸਾਡਾ ਬੇਲ ਬਣਦਾ ਸੀ, ਪਰ ਅਸੀਂ ਬੇਲ ਨਹੀਂ ਲਾਵਾਂਗੇ। ਅਸੀਂ ਕਿਉਂ ਬੇਲ ਲਾਈਏ? ਅਸੀਂ ਕਿਹੜਾ ਗੁਨਾਹਗਾਰ ਆ? ਸਾਨੂੰ ਪਤਾ ਤੱਕ ਨਹੀਂ ਹੈਗਾ ਕਿਸੇ ਚੀਜ਼ ਦਾ।
ਜੇ ਪੁਲਿਸ ਗ੍ਰਿਫਤਾਰ ਕਰਨ ਆਜੂ ਤੁਹਾਨੂੰ?
ਗ੍ਰਿਫਤਾਰ ਕਿਉਂ ਕਰੇਗੀ? ਇਨਵੈਸਟੀਗੇਸ਼ਨ ਕਰੇ, ਜਾਂਚ ਕਰੇ, ਜਾਂਚ 'ਚ ਸ਼ਾਮਲ ਹੋਵਾਂਗੇ ਅਸੀਂ। ਅਸੀਂ ਸੀਬੀਆਈ ਦੀ ਜਾਂਚ ਕਰਾਵਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਸੀਬੀਆਈ ਦੀ ਜਾਂਚ ਮੰਗ ਕਰਾਂਗੇ। ਅਸੀਂ ਤਾਂ ਜਾਂਚ ਕਰਾਵਾਂਗੇ ਨਾ। ਜਾਂਚ ਜੇ ਅਸੀਂ ਗੁਨਾਹਗਾਰ ਹੈ, ਸਾਡੇ ਤੇ ਕਾਰਵਾਈ ਕਰ ਦਿਓ, ਜੇ ਉਹ ਕੁੜੀ ਗੁਨਾਹਗਾਰ ਹੈ, ਉਹ 'ਤੇ ਪਰਚਾ ਕਰੋ।
ਨਹੀਂ, ਜੇ ਜਾਂਚ ਲਈ ਸੱਦਦੀ ਹੈ ਪੁਲਿਸ, ਜਾਓਗੇ?
ਬਿਲਕੁਲ ਜਾਊਂਗਾ ਜੀ, ਮੈਂ ਕਿਉਂ ਨਹੀਂ ਜਾਊਂਗਾ? ਪੁਲਿਸ ਨੂੰ ਮੈਂ ਬ- ਬਿਲਕੁਲ ਕੋਆਪਰੇਟ ਕਰੂੰਗਾ। ਬੁਲਾ ਬੁਲਾਣਗੇ ਮੈਂ ਜਾਵਾਂਗਾ। ਮੈਂ ਐਕਚੁਅਲ ਸਰ ਪਤਾ ਕੀ ਗੱਲ ਹੈ, ਅਸੀਂ ਕਾਨੂੰਨ ਤੋਂ ਥੋੜ੍ਹੀ ਭੱਜ ਰਹੇ ਹਾਂ। ਅਸੀਂ ਤਾਂ ਝੂਠੀ ਇਨਵੈਸਟੀਗੇਸ਼ਨ ਤੋਂ ਭੱਜ ਰਹੇ ਹਾਂ, ਝੂਠੀ ਕਾਰਵਾਈ ਤੋਂ ਭੱਜ ਰਹੇ ਹਾਂ। ਅਸੀਂ ਇਨਵੈਸਟੀ ਫੇਅਰ ਇਨਵੈਸਟੀਗੇਸ਼ਨ ਤੋਂ ਨਹੀਂ ਭੱਜ ਰਹੇ। ਅਸੀਂ ਤਾਂ ਦੇਵਾਂਗੇ, ਅਸੀਂ ਡਾਕੂਮੈਂਟਰੀ ਵੀ ਦੇਵਾਂਗੇ, ਅਸੀਂ ਦੇਵਾਂ, ਸਾਨੂੰ ਤਾਂ ਫਾਇਦਾ ਹੈ, ਕਿਉਂਕਿ ਜਦੋਂ ਮੈਂ ਹੈ ਹੀ ਨਹੀਂ ਸੀ। ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਦਾ ਵੀ ਜਦੋਂ ਨਾ ਜਦੋਂ ਕੋਈ ਝੂਠ ਹੁੰਦਾ ਤਾਂ ਉਹ ਜਿਹੜੀ ਹਵਾ ਚੱਲਦੀ ਹੁੰਦੀ ਨਾ, ਉਹ ਵੀ ਦੱਸ ਦਿੰਦੀ ਹੈ ਵੀ ਇਹ ਝੂਠ ਹੈ। ਇਹ ਕੰਧਾਂ ਵੀ ਦੱਸ ਦਿੰਦੀਆਂ। ਜਦੋਂ ਮੈਂ ਉਰੇ ਹੈ ਹੀ ਨਹੀਂ ਤਾਂ ਇਹ ਕੰਧਾਂ ਵੀ ਕਹਿ ਦੇਣਗੀਆਂ ਵੀ ਹਾਂ, ਉਰੇ ਹੈ ਨਹੀਂ ਸੀ। ਤੇ ਉਹੀ ਚੱਕਰ ਪਿਆ ਹੋਇਆ। ਹੁਣ ਪੁਲਿਸ ਅਰੈਸਟ ਕਰ ਲੇਗੀ, ਕਿਸ ਬਿਹਾਫ ਤੇ ਅਰੈਸਟ ਕਰ ਲੇਗੀ? ਪਾਰਟੀ ਬਣੇਗੀ, ਕਿਸ ਤਰ੍ਹਾਂ ਅਰੈਸਟ ਕਰ ਲੇਗੀ? ਕਿਉਂਕਿ ਉਹਨਾਂ ਕੋਲ ਐਵੀਡੈਂਸ ਨਹੀਂ। ਚਲੋ, ਮੇਰੇ ਐਵੀਡੈਂਸ ਤਾਂ ਤੁਸੀਂ ਦੇਖ ਰਹੇ ਹੋ ਵੀ ਗਿਆਰਾਂ ਵਜੇ, ਦਸ ਵਜੇ ਕਿੱਥੇ ਸੀਗਾ। ਪਹਿਲਾਂ ਉਹਦੇ ਤਾਂ ਦੇਖ ਲਓ, ਉਹ ਕਿੱਥੇ ਸੀਗੀ। ਪਹਿਲਾਂ ਉਹਦੇ ਤਾਂ ਦੇਖੋ ਕਿੱਥੇ ਸੀ, ਕਿੰਨੇ ਬੰਦਿਆਂ ਨਾਲ ਇੱਥੋਂ ਕਿੱਥੇ ਗਈ, ਕਿਆ ਹੋਇਆ, ਕਿਆ ਨਹੀਂ ਹੋਇਆ। ਚਲੋ, ਮੇਰੇ ਕੋਲ ਤਾਂ ਬਾਅਦ ਚ ਆਓਗੇ, ਪਹਿਲਾਂ ਤਾਂ ਕੰਪਲੀਟਡ ਆਇਆ। ਕੰਪਲੀਟਡ ਨੂੰ ਵੈਰੀਫਾਈ ਕੀਤਾ ਹੋਣਾ, ਜੇ ਐਫ I R ਦਰਜ ਹੋਈ, ਕੰਪਲੀਟਡ ਨੂੰ ਵੈਰੀਫਾਈ ਕੀਤਾ ਹੋਣਾ, ਹਾਂਜੀ ਮੈਮ, ਕਹਾਂ ਥੇ, ਕੈਸੇ ਥੇ, ਕਿਤਨੇ ਬਜੇ ਰਹੇ ਥੇ, ਕਹਾਂ, ਕਬ ਸੌ ਪੇ ਸੌ ਨੰਬਰ ਪੇ ਫੋਨ ਕੀਆ ਆਪਨੇ, ਕਬ, ਵੈਰੀਫਾਈ ਕਰੋ।
ਟੋਟਲ ਕਿੰਨੇ ਲੋਕਾਂ ਦੇ ਐਫ ਆਈ ਆਰ ਹੋਈ ਹੈ ਤੁਹਾਡੇ ਤੇ ਤੁਹਾਡੀ ਵਾਈਫ ਸਮੇਤ ਹੋਰ ਕੌਣ?
I don't know, ਬਸ ਇਹਦੇ ਚ ਮੈਨੂੰ ਕੁਝ ਨਹੀਂ ਪਤਾ, ਸੱਚ ਬੋਲ ਰਹੇ, ਝੂਠ ਬੋਲ ਰਹੇ। ਮੇਰੇ ਕੋਲ ਐਫ I R the copy ਨਹੀਂ ਹੈ, ਮੈਂ ਕਿੱਦਾਂ ਕਹਿ। ਉਹ ਤਾਂ ਕਹੀ ਜਾਂਦੇ ਅਨਨੋਨ ਵੀ ਹੈਗੇ ਆ ਇਹਦੇ ਚ, ਗੈਂਗ ਰੇਪ ਹੈ ਜੀ, ਫਲਾਣਾ ਹੈ ਜੀ, ਢਮਕਾਣਾ। ਤਾਂ ਪਤਾ ਨਹੀਂ ਕੀ ਰਾਈ ਦਾ ਪਹਾੜ, ਪਹਾੜ ਦਾ ਰਾਈ ਬਣਾਈ ਬੈਠੇ ਆ। ਸਾਨੂੰ ਤਾਂ ਇੱਕ ਲੈਟਰ ਜਿਹਾ ਦਿਖਾਈ ਜਾ ਰਿਹਾ, ਹੱਥ ਨਾਲ ਲਿਖਿਆ ਵਾ, ਸਾਨੂੰ ਪਰਚਾ।
ਨਹੀਂ, ਇਹ ਕਨਫਰਮ ਆ ਵੀ ਐਫ ਆਈ ਆਰ ਹੋ
ਐਫ I R number ਦਿੱਤਾ ਜੀ ਉਹਨਾਂ ਨੇ, ਬਕਾਇਦਾ ਐਫ I R number ਦਿੱਤਾ ਹੈ।
ਐਫ I R
ਐਫ I R ਬਿਆਨ ਹੋਏ ਆ, ਸਾਡੇ ਗਨਮੈਨਾਂ ਦੇ ਬਿਆਨ ਹੋਏ ਆ, ਉਹਦੇ 'ਚ ਲਿਖਿਆ ਗਿਆ ਵੀ ਐਫ I R number ਇਸ ਸੰਬੰਧ ਦੇ ਵਿੱਚ ਹੋਏ, ਉਹਦੇ 'ਚ ਵੀ ਸਾਨੂੰ ਐਫ I R number ਮਿਲਿਆ।
ਜਿਹੜੀ ਪਹਿਲਾਂ ਦੋ ਐਫ ਆਈ ਆਰ ਤੁਹਾਡੇ ਤੇ ਹੋਈਆਂ ਸੀ, ਉਹ ਵੀ ਇਸੇ ਤਰ੍ਹਾਂ ਦੀਆਂ ਸੀ? ਉਹ ਉਸ ਮਾਮਲੇ 'ਚ ਕਿੰਨਾ
Same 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 sir, same same. ਉਹਦੇ 'ਚ ਵੀ ਨਸ਼ਾ ਪਲਾਇਆ, ਗਨ ਰੱਖਤੀ, ਸੇਮ ਡਿਟੋ।
ਕਿੰਨੇ ਸਮੇਂ ਬਾਅਦ ਬਰੀ ਹੋਈ ਉਹਨਾਂ ਤੋਂ?
ਸਰ, ਮੈਂ ਛੇ ਮਹੀਨੇ ਜੇਲ੍ਹ ਕੱਟੀ ਆ। ਜਦੋਂ ਉਸ ਕੁੜੀ ਨੇ ਬਿਆਨ ਦਿੱਤੇ ਸੀ ਵੀ ਮੇਰੇ ਨਾਲ ਰੇ ਗੈਂਗ ਰੇਪ ਕੀਤਾ, ਰੋਕੀ ਨੇ ਰੇਪ ਕੀਤਾ, ਤਾਂ ਉਸ ਸਮੇਂ ਮੈਂ ਐਮ ਐਲ ਏ ਦੇ ਇਲੈਕਸ਼ਨ ਲੜ ਰਿਹਾ ਸੀ ਡੇਰਾ ਬੱਸੀ ਤੋਂ। ਮੇਰੇ ਕੋਲ ਉਸ ਟਾਈਮ ਵੀ ਦੋ ਪੀ ਐਸ ਓ ਸੀ, ਗਨਮੈਨ ਸੀ।
ਹੂੰ
ਉਸ ਟਾਈਮ ਵੀ ਗਨਮੈਨਾਂ ਦੀ ਗਵਾਹੀ ਕਰਕੇ ਹੀ ਬਚਿਆ ਮੈਂ। ਠੀਕ ਹੈ ਜੀ। ਹੁਣ ਫੇਰ ਉਹੀ ਵਾਲੀ ਸੇਮ ਸਟੋਰੀ ਆ ਗਈ।
ਹੁਣ ਵੀ ਗਨਮੈਨਾਂ ਦੀ ਗਵਾਹੀ ਹੋਈ?
ਬਿਲਕੁਲ ਹੋਈ ਹੈ ਜੀ, ਹੋਊਗੀ ਜੀ। ਉਹ ਕਿੱਦਾਂ ਮੁੱਕਰ ਜਾਣਗੇ ਚੌਵੀ ਘੰਟੇ?
ਨਹੀਂ, ਜਿਹੜੇ ਜਿਹੜੇ ਅਫਸਰ ਨੇ ਐਫ ਆਈ ਆਰ ਦਰਜ ਕੀਤੀ ਜਾਂ ਵਕੀਲ ਨੇ ਵੇਲ ਲਾਤੀ, ਤੁਹਾਨੂੰ ਜਾਣਦੇ ਨਹੀਂ, ਕਰਦੇ ਨਹੀਂ, ਫਿਰ ਉਹਨਾਂ ਨੂੰ ਵੀ ਪਾਰਟੀ ਨਾਲ ਬਣਾ ਰਹੇ ਹੋ?
ਅਸੀਂ ਕਿਉਂ ਬਣਾਵਾਂਗੇ ਪਾਰਟੀ? ਜੇ ਉਹ ਜੇ ਸਾਡੇ ਖਿਲਾਫ ਕਾਰਵਾਈ ਕਰੋਗੇ ਤਾਂ ਬਣਾਵਾਂਗੇ। ਫੇਰ ਇਨਵੈਸਟੀਗੇਸ਼ਨ ਕਰ ਦਿਓ। ਅਸੀਂ ਤੁਹਾਨੂੰ ਨਹੀਂ ਜਾਣਦੇ, ਮੈਨੂੰ ਕੀ ਪਤਾ ਆਪਣਾ ਇਹ ਬੱਲ ਕਿੱਥੇ ਪੈਂਦਾ। ਅਸੀਂ ਤਾਂ ਭੁੱਲ ਜਾਂਗੇ, ਮੰਡੀ ਨੂੰ ਵੀ ਭੁੱਲ ਜਾਂਗੇ। ਜੇ ਜੇ ਆਪਣੇ ਜਿਹੜੀ ਗਲਤੀਆਂ ਕੀਤੀਆਂ ਉਹਨੂੰ ਸੁਧਾਰ ਲਓ। ਸਾਨੂੰ ਕੋਈ ਲੋੜ ਨਹੀਂ ਹੈ ਕਿਸੇ ਨਾਲ ਦੁਸ਼ਮਣੀ ਲੈਣ ਦੀ, ਉਹ ਥੋੜ੍ਹੀ ਸਾਡੇ ਦੁਸ਼ਮਣ ਹੈ। ਚਲੋ, ਤੁਹਾਡੇ ਕੋਲ ਆ ਗਈ ਕੰਪਲੀਟਡ, ਤੁਸੀਂ ਐਫ ਆਰ ਦਰਜ ਕਰਤੀ, ਠੀਕ ਹੈ। ਤੁਸੀਂ ਫਿਰ ਜਾਂਚ ਕਰੋ ਉਸ ਨੂੰ, ਫਿਰ ਇਨਵੈਸਟੀਗੇਸ਼ਨ ਕਰ ਦਿਓ, ਠੀਕ ਹੈ। ਬੰਦ ਕਰ ਦਿਓ, ਨਹੀਂ ਬੰਦ ਕਰਨੀ ਉਹਦੇ ਪਰਚਾ ਕਰ ਦਿਓ ਕੁੜੀ ਤੇ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਹੁਣ ਕੋਈ ਉਹ ਪੁਲਿਸ ਵਾਲੇ ਸਮਾਂ ਦੇ ਕੇ ਗਏ ਨੇ ਕੋਈ ਵੀ ਇੰਨੇ ਦਿਨਾਂ 'ਚ ਜਾਂਚ ਦੇ ਵਿੱਚ ਪਹੁੰਚੋ ਤੁਸੀਂ, ਕੀ ਕਹਿ ਕੇ ਗਏ ਨੇ?
ਨਹੀਂ, ਇਹੋ ਜਿਹਾ ਕੁਝ ਨਹੀਂ ਕਹਿ ਕੇ ਗਏ ਉਹ ਸਾਨੂੰ, ਨਾ ਕੋਈ ਸਾਨੂੰ ਨੋਟਿਸ ਹੋਇਆ, ਨਾ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ। ਹਾਂ, ਉਹਨਾਂ ਨੇ ਆਸ਼ਵਾਸਨ ਦਿੱਤਾ ਜ਼ਰੂਰ ਹੈਗਾ ਵੀ ਅਸੀਂ ਫੇਰ ਇਨਵੈਸਟੀਗੇਸ਼ਨ ਕਰਨ ਦੀ, ਕਿਉਂਕਿ ਫੈਕਟਸ ਸਾਡੇ ਸਾਹਮਣੇ ਹੁਣ ਆਏ ਨੇ ਤੇ ਅਸੀਂ ਫੇਰ ਇਨਵੈਸਟੀਗੇਸ਼ਨ ਕਰਨ ਦੀ ਪੂਰੀ ਕਵਾਇਦ ਜਾਰੀ ਰੱਖਾਂਗੇ। ਰੈਸਟ ਅਸ਼ੋਰ ਕਿ ਵੀ ਉਹ ਆਪਣੀ ਫੇਅਰ ਇਨਵੈਸਟੀਗੇਸ਼ਨ ਕਰਦੇ ਨੇ, ਇਸ ਤੋਂ ਜ਼ਿਆਦਾ ਸਾਨੂੰ ਕੁਝ ਚਾਹੀਦਾ ਨਹੀਂ। ਔਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ, Against erring advocates also including, ਜੋ ਜੋ ਬੰਦੇ ਦੇ ਅੰਦਰ ਇਨਵੋਲਵ ਨੇ, ਉਹਨਾਂ ਪਰ ਲੀਗਲ ਐਕਸ਼ਨ ਜਿਹੜਾ ਬਣਦਾ ਹੈਗਾ in adverse to this F I R, ਉਹ ਕਰਨ।
ਜਿਸ ਤਰ੍ਹਾਂ ਤੁਸੀਂ ਡੀਜੀਪੀ ਨੂੰ ਵੀ ਲਿਖੀ ਹੈ ਚਿੱਠੀ, ਤਾਂ ਕਿ ਮੁਲਾਕਾਤ ਵੀ ਕਰੋਗੇ ਹਿਮਾਚਲ ਜਾ ਕੇ?
ਜੀ ਬਿਲਕੁਲ, ਅਸੀਂ ਆਪ ਕੱਲ ਹੀ ਵਿਚਾਰ ਕਰਦੇ ਹਾਂ ਵੀ ਕੱਲ ਜਾਂ ਪਰਸੋਂ ਦੇ ਅੰਦਰ ਅੰਦਰ ਅਗਰ ਸਾਨੂੰ ਕੋਈ ਰਿਪਲਾਈ, ਇਹਨਾਂ ਦਾ ਕੋਈ ਫੀਡਬੈਕ ਨਹੀਂ ਆਉਂਦਾ, ਤਾਂ ਅਸੀਂ ਇਮੀਡੀਏਟਲੀ ਡੀਜੀਪੀ ਸਾਹਿਬ ਕੋਲ ਵੀ ਪੇਸ਼ ਹੋਵਾਂਗੇ, ਅਸੀਂ ਮਾਨਯੋਗ ਚੀਫ ਜਸਟਿਸ ਸਾਹਿਬ ਕੋਲ ਵੀ ਪੇਸ਼ ਹੋਵਾਂਗੇ ਔਰ ਇਹਦੀ ਸੀਬੀਆਈ ਇਨਕੁਆਇਰੀ ਡੈਫੀਨੇਟਲੀ ਮੰਗ ਕਰਾਂਗੇ।
ਬਹੁਤ ਬਹੁਤ ਧੰਨਵਾਦ।
ਬਾਈ।
ਤਾਂ ਅਸੀਂ ਉਸ ਕੇਸ ਬਾਰੇ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਹੇ ਸੀ ਜਿਹੜੀ ਨਵੀਂ ਐਫ ਆਈ ਆਰ ਸਰਬਜੀਤ ਉਰਫ ਰੋਕੀ ਤੇ ਉਹਨਾਂ ਦੀ ਪਤਨੀ ਤੇ ਹੋਈ ਹੈ। ਤਾਂ ਇਹਨਾਂ ਦਾ ਸਾਫ਼ ਕਹਿਣਾ ਕਿ ਜਿਸ ਦਿਨ ਇਹ ਐਫ ਆਈ ਆਰ ਹੋਈ ਹੈ, ਜਿਸ ਦਿਨ ਦੀ ਘਟਨਾ ਪੁਲਿਸ ਕਹਿ ਰਹੀ ਹੈ, ਉਸ ਐਫ ਆਈ ਆਰ ਦੇ ਮੁਤਾਬਕ ਅਸੀਂ ਮੰਡੀ ਗਏ ਹੀ ਨਹੀਂ। ਇਹ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਰੋਕੀ ਨੇ ਕਿ ਮੈਂ ਤਾਂ ਕਦੇ ਵੀ ਨਹੀਂ ਜ਼ਿੰਦਗੀ 'ਚ, ਹੁਣ ਤੱਕ ਦੀ ਤੀਹ ਬੱਤੀ ਸਾਲ ਦੀ ਉਮਰ ਹੋ ਗਈ, ਕਦੇ ਵੀ ਨਹੀਂ ਗਏ। ਪਰ ਇਹ ਪਰਚਾ ਜਿਹੜਾ ਝੂਠਾ ਕੀਤਾ ਗਿਆ, ਬਜਿੰਦਰ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣੀ ਗੇਮ ਘੁਮਾ ਰਿਹਾ, ਉਸ ਨੂੰ ਵੀਆਈਪੀ ਫੈਸਿਲਿਟੀਆਂ ਮਿਲ ਰਹੀਆਂ। ਉਸ ਪੀੜਤ ਮਹਿਲਾ ਨੇ ਵੀ ਕਿਹਾ ਕਿ ਉਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਹਰ ਤਰ੍ਹਾਂ ਦੀ ਫੈਸਿਲਿਟੀ, ਵੀਆਈਪੀ ਟਰੀਟਮੈਂਟ ਪਾਸਟਰ ਬਜਿੰਦਰ ਨੂੰ ਜੇਲ੍ਹ ਦੇ ਵਿੱਚ ਮਿਲ ਰਿਹਾ। ਪਰ ਹੁਣ ਜਾਂਚ ਦਾ ਵਿਸ਼ਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਿਮਾਚਲ ਦੀ ਕੋਰਟ ਦਾ ਵੀ ਰੁਖ ਅਖਤਿਆਰ ਕਰਨ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਕਰ ਰਹੇ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman tv, Mohali.